ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਕੈਨੇਡਾ ਦੇ ਸ਼ਹਿਰ ਵੈਨਕੂਵਰ ਤੋਂ। ਬਹੁਤ ਜ਼ਿਆਦਾ ਮਸ਼ਹੂਰ ਸ਼ਹਿਰ ਹੈ ਤੇ ਬਹੁਤ ਜ਼ਿਆਦਾ ਸੋਹਣਾ ਹੈ। ਕਾਫੀ ਸਾਰੀਆਂ ਪੰਜਾਬੀ ਮੂਵੀਜ਼ ਦੇ ਵਿੱਚ ਅਸੀਂ ਇਹ ਸ਼ਹਿਰ ਨੂੰ ਦੇਖਿਆ ਸੀਗਾ। ਸ਼ਾਇਦ ਤੁਸੀਂ ਵੀ ਇਹਦਾ ਨਾਮ ਕਦੇ ਨਾ ਕਦੇ ਤਾਂ ਸੁਣਿਆ ਹੋਊਗਾ, ਕਿਉਂਕਿ ਜਦੋਂ ਵੀ ਕੋਈ B C ਜਿਹੜੀ ਸਟੇਟ ਹੈ ਕੈਨੇਡਾ ਦੀ, ਇੱਥੇ ਆ ਕੇ ਉਤਰਦਾ ਹੈਗਾ, ਮੋਸਟਲੀ ਵੈਨਕੂਵਰ ਦੇ ਏਅਰਪੋਰਟ ਤੇ ਲੈਂਡ ਹੁੰਦਾ ਹੈਗਾ। ਤੇ ਅੱਜ ਅਸੀਂ ਤੁਹਾਨੂੰ ਆਪਣੇ ਇਸ ਵਲੌਗ ਦੇ ਰਾਹੀਂ ਇਹ ਸ਼ਹਿਰ ਦਿਖਾਉਂਦੇ ਆ ਕਿ ਕਿਹੋ ਜਿਹਾ ਹੈਗਾ, ਇੱਥੇ ਕੀ ਕੁਝ ਦੇਖਣ ਵਾਲਾ ਹੈਗਾ। ਤੇ ਮੇਰੇ ਨਾਲ ਭੈਣ ਕੁਲਦੀਪ ਤੇ ਨਾਲ ਖੁਸ਼ੀ, ਤੇ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਸਫ਼ਰ। ਵੈਨਕੂਵਰ ਬਾਰੇ ਪਹਿਲਾਂ ਤੁਹਾਨੂੰ ਥੋੜਾ ਜਿਹਾ ਦੱਸਦਾ ਕਿ ਜਿਹੜਾ ਇਹ ਸ਼ਹਿਰ ਹੈ ਬਿਲਕੁਲ ਸਮੁੰਦਰ ਦੇ ਕਿਨਾਰੇ ਵਸਿਆ ਹੋਇਆ ਹੈਗਾ ਤੇ ਛੋਟੇ ਛੋਟੇ ਇਹਦੇ ਵਿੱਚ ਪਹਾੜ ਹੈ, ਕਿਉਂਕਿ ਜਿਹੜੀ B C state ਹੈ, ਬ੍ਰਿਟਿਸ਼ ਕੋਲੰਬੀਆ ਜਿਹਨੂੰ ਕਹਿੰਦੇ ਨੇ, ਵੈਸੇ ਸਾਰੀ ਪਹਾੜਾਂ ਨਾਲ ਭਰੀ ਹੋਈ ਹੈ। ਇਹ ਇੰਨੀ ਕੁ ਜ਼ਿਆਦਾ ਖੂਬਸੂਰਤ ਸਟੇਟ ਹੈ ਤੇ ਦੁਨੀਆ ਦਾ ਸਵਰਗ ਹੈ ਇਹਨੂੰ ਕਿਹਾ ਜਾਂਦਾ। ਵਾਕਈ ਇਹ ਸੱਚ ਹੈ ਕਿਸੇ ਹੱਦ ਤੱਕ ਤੇ ਵੀ ਇਹ ਸਵਰਗ ਵਰਗੀ ਧਰਤੀ ਹੈ। ਤੇ ਆ ਇਹਦੇ ਸਭ ਤੋਂ ਵਧੀਆ ਦੇਖਣ ਵਾਲੀ ਚੀਜ਼ ਹੈ ਜਿਹੜੀ ਇੱਥੇ ਬਣੀ ਹੋਈ ਹੈ ਕੈਨੇਡਾ ਪਲੇਸ। ਇਹਨੂੰ ਲੋਕ ਬਹੁਤ ਸਾਰੇ ਦੇਖਣ ਆਉਂਦੇ ਆ। ਇੱਥੇ ਲਿਖਿਆ ਦੀ ਪੋਰਟ ਆਫ ਵੈਨਕੂਵਰ, ਤੇ ਸਮੁੰਦਰ ਦੇ ਕਿਨਾਰੇ ਹੋਣ ਕਰਕੇ ਪੋਰਟ ਆ। ਤੇ ਮੌਸਮ ਅੱਜ ਵਧੀਆ, ਗਰਮੀ ਘੱਟ ਆ ਥੋੜੀ ਜਿਹੀ, ਥੋੜੀ ਥੋੜੀ ਬੱਦਲਵਾਈ ਹੋਈ ਹੋਈ ਹੈ ਤੇ ਸਨਲਾਈਟ ਆ। ਇੱਥੇ ਦੀਆਂ ਜਿਹੜੀਆਂ hop on hop off buses ਨੇ, ਇਹੋ ਜਿਹੀਆਂ ਕੁਝ ਚੱਲਦੀਆਂ। ਇਹ ਤੋਂ ਬਾਅਦ ਡਾਊਨਟਾਊਨ ਵੀ ਜਾਵਾਂਗੇ। ਇਧਰਲੀ ਸਾਈਡ ਇਹ ਸਾਰਾ ਡਾਊਨਟਾਊਨ ਹੈ, ਮਤਲਬ ਅਸੀਂ ਬਿਲਕੁਲ ਸਮੁੰਦਰ ਦੇ ਇੱਕ ਤਰ੍ਹਾਂ ਨਾਲ ਕਿਨਾਰੇ ਤੇ, ਜਿਵੇਂ ਤੁਸੀਂ ਪੋਰਟ ਦਾ ਏਰੀਆ ਜਿਵੇਂ ਤੁਹਾਨੂੰ ਦੱਸੀ ਹੈ, ਇੱਧਰ ਨੂੰ ਸਾਰਾ ਡਾਊਨਟਾਊਨ ਹੈ। ਡਾਊਨਟਾਊਨ ਆਪਾਂ ਬਾਅਦ ਚੋਂ ਦੇਖ ਕੇ ਆਵਾਂਗੇ, ਪਹਿਲਾਂ ਤੁਹਾਨੂੰ ਆਹ ਏਰੀਆ ਸਾਰਾ ਦਿਖਾਉਣਾ, ਉਹ ਸ਼ਾਇਦ ਅਗਲੇ ਵਲੌਗ 'ਚ ਆਪਾਂ ਕਵਰ ਕਰੀਏ, ਹਨਾ। ਜਿਹੜਾ ਨਾ ਇਹ ਸ਼ਹਿਰ ਹੈਗਾ, ਇਹਨੂੰ ਰੇਨਕੂਵਰ ਵੀ ਕਿਹਾ ਜਾਂਦਾ ਹੈ। ਉਹ ਤਾਂ ਕਿਹਾ ਜਾਂਦਾ ਕਿਉਂਕਿ ਇੱਥੋਂ ਦਾ ਵੈਦਰ ਇੰਨਾ ਖਰਾਬ ਰਹਿੰਦਾ ਹੈ ਤੇ ਮਤਲਬ ਆਲਮੋਸਟ ਮੀਂਹ ਸਮਰ 'ਚ ਹੋ ਗਿਆ, ਵਿੰਟਰ 'ਚ ਹੋ ਗਿਆ, ਇੱਥੇ ਮੀਂਹ ਉਹ ਪੈਂਦੇ ਰਹਿੰਦੇ ਆ। ਸਰੀ ਨਾਲੋਂ, ਜਿਵੇਂ ਤੁਹਾਨੂੰ ਦੱਸਿਆ ਭੈਣ ਹੁਣੀ ਵੀ ਦੱਸਦੇ ਵੀ ਸਰੀ ਨਾਲੋਂ ਇੱਥੋਂ ਦੇ ਵੈਦਰ ਦਾ ਫਰਕ ਹੈਗਾ। ਤੇ ਬਾਕੀ ਅੱਜ ਮੌਸਮ ਸਾਫ਼ ਹੈ, ਲੱਕੀ ਅਸੀਂ, ਥੋੜਾ ਥੋੜਾ ਬੱਦਲ ਹੈ ਪਰ ਸਾਫ਼ ਹੈਗਾ, ਮਤਲਬ ਨਾ ਧੁੱਪ ਹੈ, ਨਾ ਗਰਮੀ ਹੈ, ਨਾ ਠੰਡ ਹੈ, ਹਨਾ। ਇਹ ਮੌਸਮ ਨੂੰ ਹੀ ਅਗਸਤ ਤੇ ਸਤੰਬਰ ਜਿਹੜੇ ਇਹ ਮੰਥਸ ਹੈ, ਇਹ ਸਭ ਤੋਂ ਬੈਟਰ ਮੰਨੇ ਜਾਂਦੇ ਆ ਪੂਰੇ ਸਾਲ ਚੋਂ ਇਸ ਸ਼ਹਿਰ ਨੂੰ ਘੁੰਮਣ ਦੇ ਲਈ। ਸਭ ਤੋਂ ਪਹਿਲਾਂ ਜੀ ਅਸੀਂ ਟਿਕਟ ਲੈਣੀ ਆ ਹੁਣ ਫਲਾਈਓਵਰ ਕੈਨੇਡਾ, ਤੇ ਇੱਥੇ ਇਹ ਸਭ ਤੋਂ ਜ਼ਿਆਦਾ ਮਸ਼ਹੂਰ ਚੀਜ਼ ਹੈਗੀ ਤੇ ਇਹ ਇੱਕ ਐਡਵੈਂਚਰਫੁਲ ਐਕਸਪੀਰੀਅੰਸ ਹੈ, ਤੇ ਜਦੋਂ ਵੀ ਤੁਸੀਂ ਇੱਥੇ ਆਓਗੇ ਮਤਲਬ ਜ਼ਰੂਰ ਕਰਿਓ। ਤੇ ਇਹਦੀ ਟਿਕਟ ਮੈਂ ਤੁਹਾਨੂੰ ਦੱਸਦਾ ਇਹਦੀ ਕਿੰਨੇ ਰੁਪਏ ਦੀ ਮਿਲਦੀ ਹੈ। ਸੋ ਇੱਥੋਂ ਦੀਆਂ ਟਿਕਟਸ ਮਿਲਦੀਆਂ, ਨਾਲ ਹੀ ਇਹਦੇ ਕਾਊਂਟਰ ਲੱਗਿਆ ਹੋਇਆ ਹੈਗਾ ਤੇ ਸਾਹਮਣੇ ਲਿਖਿਆ ਵੀ ਹੋਇਆ, ਮੇਰੇ ਖਿਆਲ 'ਚ ਚਾਲੀ ਡਾਲਰ ਦੀ ਪਰ ਪਰਸਨ ਇਹ ਟਿਕਟ ਪੈਣੀ ਹੈਗੀ ਸਾਨੂੰ। ਇੰਡੀਆ ਦਾ ਤੁਸੀਂ ਲਾ ਲਓ ਕਿੰਨਾ ਬਣ ਗਿਆ, ਸੱਠ ਦੇ ਨਾਲ ਕੈਨੇਡੀਅਨ ਡਾਲਰ 'ਚ ਹੋਊਗੀ ਸ਼ਾਇਦ ਇਹ, ਚੌਵੀ ਸੌ ਪੱਚੀ ਸੌ ਰੁਪਿਆ ਮਤਲਬ ਇੰਡੀਆ ਦਾ ਬਣਦਾ ਹੋਊਗਾ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਕਿ ਇਹ ਕੀ ਚੀਜ਼ ਹੈ, ਕਿਵੇਂ ਦਾ, ਜਿਹੜਾ ਉਹ ਲਿਖਿਆ ਫਲਾਈਓਵਰ ਕੈਨੇਡਾ। ਤੇ ਕੈਨੇਡਾ ਦਾ ਪਹਿਲਾ ਐਡਵੈਂਚਰਫੁਲ ਐਕਸਪੀਰੀਅੰਸ ਅਸੀਂ ਕਰਾਂਗੇ ਹੁਣ।
ਕਿੰਨੀ ਪ੍ਰਾਈਸ ਹੈ, ਕਿੰਨੇ ਰੁਪਏ ਲਏ?
ਜਿਹੜੇ B C ਦੇ ਰੈਜ਼ੀਡੈਂਟਸ ਆ, ਇੱਥੋਂ ਦੇ ਰਹਿਣ ਵਾਲੇ ਲੋਕਲ, ਉਹਨਾਂ ਦੀ ਹੈਗੀ ਚੌਂਤੀ ਡਾਲਰ।
ਜਿਵੇਂ ਤੁਸੀਂ ਹੋ, ਹਾਂ ਹਾਂ, ਅੱਛਾ, ਲੋਕਲ ਦੀ ਚੌਂਤੀ ਡਾਲਰ, ਜਿਵੇਂ ਇੰਡੀਆ ਤੋਂ ਆਉਣਾ ਜਾਂ ਬਾਹਰੋਂ ਆਉਣਾ ਕਿਸੇ ਨੇ, ਉਹਨਾਂ ਲਈ ਚਾਲੀ ਡਾਲਰ।
ਜਿਹੜੇ ਉਹਨਾਂ ਦੀ ਚਾਲੀ ਡਾਲਰ।
ਠੀਕ ਆ। ਪਹਿਲੀ ਵਾਰੀ ਨਾ ਮੈਂ ਇਹ ਸ਼ਹਿਰ ਨੂੰ ਜੀ ਆਇਆਂ ਨੂੰ ਮੂਵੀ ਦੇ ਵਿੱਚ ਦੇਖੇ। ਜੀ ਆਇਆਂ ਨੂੰ ਚ ਹੈਗਾ ਭੈਣੇ, ਹੈ ਨਾ? ਜੀ ਆਇਆਂ ਨੂੰ ਚ ਹੈਗਾ। ਤੇ ਜਿਹੜੀਆਂ ਹਰਭਜਨ ਮਾਨ ਦੀਆਂ ਜਿੰਨੀਆਂ ਮੂਵੀਜ਼ ਆਈਆਂ ਸ਼ੁਰੂ ਸ਼ੁਰੂ ਚ, ਸਾਨੂੰ ਮਾਨ ਵਤਨਾਂ ਦਾ, ਉਹ ਸਾਰੀਆਂ ਕੈਨੇਡਾ ਤੇ ਸੀਗੀਆਂ। ਸ਼ੁਰੂ ਵਾਲੇ ਵਲੌਗ 'ਚ ਵੀ ਪਹਿਲੀ ਵਾਰੀ ਦੱਸਿਆ ਸੀਗਾ ਕਿ ਕੈਨੇਡਾ ਪਹਿਲੀ ਵਾਰੀ ਉਦੋਂ ਹੀ ਦੇਖਿਆ ਤੇ ਇਹ ਸ਼ਹਿਰ ਨੂੰ ਵੀ ਉਦੋਂ ਦੇਖਿਆ। ਉਸ ਤੋਂ ਬਾਅਦ ਤਾਂ ਹੁਣ ਕਾਫੀ ਸਾਰੀਆਂ ਜਿੰਨੀਆਂ ਪੰਜਾਬੀ ਮੂਵੀਜ਼ 'ਚ ਇਹ ਸ਼ਹਿਰ, ਮਤਲਬ ਦਲਜੀਤ ਦੋਸਾਂਝ ਦੀਆਂ ਕਾਫੀ ਸਾਰੀਆਂ ਮੂਵੀਜ਼ 'ਚ ਇਹ ਸ਼ਹਿਰ ਇੱਥੇ ਸ਼ੂਟਿੰਗ ਹੁੰਦੀ ਹੈ, ਕਿਉਂਕਿ ਸਾਰਿਆਂ ਤੋਂ ਮੇਨ ਹੱਬ ਵੀ ਮੈਨੂੰ ਲੱਗਦਾ ਇਹੀ ਹੈ, ਸੋਹਣਾ ਵੀ ਇਹੀ ਹੈ।
ਦਲਜੀਤ ਦੀਆਂ ਕਾਫੀ ਮੂਵੀਜ਼ ਚ ਆਉਂਦੇ ਆ।
ਜਿਹੜਾ ਇਹ ਏਰੀਆ ਨਾ ਸਾਰਾ ਇਹ ਘੁੰਮਣ ਫਿਰਨ ਦੇ ਨਾਲ ਨਾਲ ਮਤਲਬ ਪੋਰਟ ਵੀ ਆ। ਜਿੰਨੇ ਭੈਣ ਹੁਣੇ ਦੱਸਦੇ ਆ, ਮਤਲਬ ਸ਼ਿਪ ਆਉਂਦੇ ਆ, ਜਿੰਨੇ ਸ਼ਿਪ ਆਉਂਦੇ ਆ ਇੱਥੇ ਆ ਕੇ ਲੱਗਦੇ ਆ ਸਾਰੇ, ਤੇ ਇੱਥੇ ਆ ਕੇ ਖੜਦੇ ਆ ਜੀ ਸਾਰੇ। ਤੇ ਜੇ ਕਿਸੇ ਨੇ ਕਰੂਜ਼ ਤੇ ਆਉਣਾ, ਕਰੂਜ਼ ਵੀ ਮੇਰੇ ਖਿਆਲ 'ਚ ਇੱਥੋਂ ਚੱਲਦੇ ਹੋਣਗੇ। ਸੱਚ ਇੱਥੋਂ ਹੋਰ ਟਰਮੀਨਲ ਨੂੰ ਵੀ ਜਾਂਦੇ ਆ ਭੈਣੇ, ਹਨਾ? ਇੱਥੋਂ ਹੀ ਤੁਰਦੇ ਆ ਜਿਹੜੇ, ਜੇ ਕਿਸੇ ਨੇ ਵਿਕਟੋਰੀਆ ਜਾਣਾ ਜਾਂ ਹੋਰ, ਉਹ ਕਿਤੋਂ ਹੋਰ ਜਾਂਦੇ ਆ? ਓਕੇ ਓਕੇ ਓਕੇ, ਮੈਂ ਕਿਹਾ ਇੱਥੋਂ ਜਾਂਦੇ ਆ, ਕਿਉਂਕਿ ਜਿਹੜਾ ਵੈਨਕੂਵਰ ਇਹਦੇ ਨੇੜੇ ਨੇੜੇ ਆਈਲੈਂਡ ਆ ਇਹ ਸਾਰੇ, ਤੇ ਕਾਫੀ ਸਾਰੇ ਆਈਲੈਂਡ ਤੇ ਇੱਥੋਂ ਸ਼ਿਪਸ ਦੇ ਰਾਹੀਂ ਆਇਆ ਜਾਇਆ ਜਾ ਸਕਦਾ ਹੈਗਾ। ਤੇ ਜਿਹੜਾ ਕੋਮਾਗਾਟਾ ਮਾਰੂ ਵਾਲਾ ਕਾਂਡ ਹੋਇਆ ਸੀਗਾ, ਉਹ ਵੀ ਇੱਥੇ ਹੋਇਆ ਸੀ, ਇਹਦੇ ਨੇੜੇ ਤੇੜੇ ਜਗ੍ਹਾ ਬਣੀ ਹੋਈ, ਉਹ ਵੀ ਤੁਹਾਨੂੰ ਦਿਖਾਵਾਂਗੇ, ਇਹ ਨਹੀਂ ਤਾਂ ਅਗਲੇ ਵਲੌਗ 'ਚ ਦਿਖਾ ਦਾਂਗੇ। ਤੇ ਜਿਵੇਂ ਇੱਥੇ ਆ ਥੋੜੀ ਥੋੜੀ ਹਿਸਟਰੀ ਲੱਗੀ ਹੈ ਨਾ ਕੁਛ ਨਾ ਕੁਛ, ਤੇ ਕੋਮਾਗਾਟਾ ਮਾਰੂ ਵਾਲੇ ਤਾਂ ਕੋਈ ਵੱਡੀ ਹਿਸਟਰੀ ਆਪਣੀ ਲਾਈ ਹੋਈ ਹੈ। ਤੇ ਉਹ ਜਹਾਜ਼ ਨੂੰ ਵੀ ਇੱਥੇ ਵੈਨਕੂਵਰ ਦੇ ਬਾਹਰ-ਬਾਹਰ ਖੜਾ ਕੇ ਰੱਖਿਆ ਸੀਗਾ, ਤੇ ਉਹਨਾਂ ਨੂੰ ਕੈਨੇਡੀਅਨ ਜਿਹੜੀ ਲੈਂਡ ਆ ਉਹਦੇ ਤੇ ਆਉਣ ਦੀ ਇਜਾਜ਼ਤ ਨਹੀਂ ਮਿਲੀ ਸੀਗੀ। ਇੱਥੇ ਬਾਰੇ ਨਾ ਤੁਹਾਡੇ ਕਾਫੀ ਸਾਰੇ ਮੈਸੇਜ ਆਉਂਦੇ ਰਹਿੰਦੇ ਆ ਕਿ ਆਹ ਚੀਜ਼ ਦਿਖਾਓ, ਆਹ ਚੀਜ਼ ਦਿਖਾਓ। ਅਸੀਂ ਸਾਰੀਆਂ ਚੀਜ਼ਾਂ ਸੀਕੁਐਂਸ ਵਾਈਜ਼ ਮਤਲਬ ਨੋਟ ਡਾਊਨ ਕੀਤੀਆਂ ਹੋਈਆਂ ਨੇ। ਹਜੇ ਤਾਂ ਸਾਡੇ ਸ਼ੁਰੂਆਤੀ ਦਿਨ, ਇੱਕ ਹਫ਼ਤਾ ਵੀ ਨਹੀਂ ਹੋਇਆ। ਕੋਈ ਕਹਿੰਦਾ ਸਟੂਡੈਂਟ ਲਾਈਫ ਕਵਰ ਕਰੋ, ਕੋਈ ਕਹਿੰਦਾ ਸਟੂਡੈਂਟ ਕਿੱਥੇ ਰਹਿੰਦੇ ਉਹ ਕਰੋ, ਕੋਈ ਕਹਿੰਦਾ ਹੈਗਾ ਵੀ ਇੱਥੇ ਆਉਣ ਦਾ ਫਾਇਦਾ ਹੈ ਜਾਂ ਨਹੀਂ ਫਾਇਦਾ, ਇੱਥੋਂ ਦੀ ਅਸਲੀਅਤ ਦਿਖਾਓ, ਜਾਂ ਜਿਵੇਂ ਇੱਥੇ ਪਹਿਲੇ ਪੰਜਾਬੀ ਆਏ ਸੀ, ਜਾਂ ਕੋਮਾਗਾਟਾ ਮਾਰੂ ਦੀ ਜਿਹੜੀ ਮੈਂ ਗੱਲ ਕੀਤੀ ਹੈ, ਹਨਾ। ਸੀਕੁਐਂਸ ਵਾਈਜ਼ ਤੁਹਾਡੇ ਕੋਲ ਸਾਰਾ ਕੁਝ ਆਊ। ਮੈਨੂੰ ਲੱਗਦਾ ਘੱਟੋ ਘੱਟ ਪੰਜਾਹ ਵਲੌਗ ਪਾਉਣੇ ਆ ਅਸੀਂ ਕੈਨੇਡਾ ਤੋਂ। ਅਜੇ ਇੱਕ ਹਫ਼ਤਾ ਹੋਇਆ, ਡੇਢ ਮਹੀਨੇ ਦਾ ਸਾਡਾ ਟੂਰ ਹੀ ਆ, ਚਾਲੀ ਪੰਤਾਲੀ ਦਿਨ ਦਾ, ਤੇ ਪੰਜਾਹ ਵਲੌਗ ਦੇ ਵਿੱਚ ਸਾਰਾ ਕੁਝ ਕਵਰ ਕਰਾਂਗੇ। ਇਹਦੇ ਵਿੱਚ ਜਦੋਂ ਐਂਡ ਤੇ ਟੋਰਾਂਟੋ ਜਾਣਾ ਸੀ, ਟੋਰਾਂਟੋ ਜਾ ਕੇ ਉੱਥੇ ਜਿਹੜੀ ਮਤਲਬ ਸਟੂਡੈਂਟ ਲਾਈਫ ਆ ਉੱਥੇ ਅਸੀਂ ਕਵਰ ਕਰਨ ਦੀ ਕਰ ਰਹੇ ਹਾਂ। ਤੇ ਵਿਕਟੋਰੀਆ ਟਰਮੀਨਲ ਜਿੱਥੇ ਪਲਦੀ 'ਚ ਸਭ ਤੋਂ ਪਹਿਲੇ ਪੰਜਾਬੀ ਜਿਹੜੇ ਆਉਣ ਵਾਲੇ ਸੀ ਵੈਨਕੂਵਰ 'ਚ, ਉਹਨਾਂ ਨੂੰ ਉਹ ਉਦੋਂ ਵੈਨਕੂਵਰ 'ਚ ਵੀ ਨਹੀਂ ਆਉਣ ਦਿੱਤਾ ਜਾਂਦਾ। ਪਲਦੀ ਵਿਕਟੋਰੀਆ ਆਈਲੈਂਡ ਤੇ ਉਹ ਟਿਕੇ ਸੀਗੇ, ਉੱਥੇ ਲੱਕੜ ਦੇ ਕਾਰਖਾਨੇ ਸੀ, ਮਿੱਲਾਂ ਸੀਗੀਆਂ, ਉਹਨਾਂ 'ਚ ਕੰਮ ਕਰਦੇ ਸੀ। ਉਹ ਸਾਰੀਆਂ ਚੀਜ਼ਾਂ ਵੀ ਦਿਖਾਵਾਂਗੇ। ਪੰਜਾਬੀ ਅੱਜ ਸਾਨੂੰ ਇੱਥੇ ਕਾਫੀ ਮਿਲ ਰਹੇ ਆ ਤੇ ਕਾਫੀ ਸਾਰੇ ਇਹਨੂੰ ਘੁੰਮਣ ਆਏ ਹੋਏ ਆ। ਮੈਨੂੰ ਐ ਲੱਗਦਾ ਵੀ ਕਿਉਂਕਿ ਸਰੀ ਵਾਲਿਆਂ ਨੂੰ, ਐਬਸਫੋਰਡ ਨੂੰ ਇੱਥੋਂ ਜਿਵੇਂ ਤੁਹਾਨੂੰ ਦੱਸਿਆ ਥੋੜੀ ਥੋੜੀ ਡਿਸਟੈਂਸ ਤੇ ਆ, ਬਹੁਤੀ ਦੂਰ ਨਹੀਂ। ਸ਼ਾਇਦ ਵੀਕਐਂਡ ਤੇ ਜਾਂ ਜਦੋਂ ਵੀ ਫ੍ਰੀ ਹੁੰਦੇ ਆ ਕੰਮ ਤੋਂ, ਇੱਥੇ ਘੁੰਮਣ ਫਿਰਨ ਵੈਨਕੂਵਰ ਆ ਜਾਂਦੇ ਹੋਣਗੇ, ਹਨਾ।
ਤੇ ਉਹ ਸਾਹਮਣੇ ਜਿੱਥੇ ਸਮਾਨ ਆਉਂਦਾ ਜਿੰਨਾ ਹੋਰ ਕੰਟਰੀਜ਼ ਤੋਂ, ਉਹ ਕ੍ਰੇਨਸ ਵਗੈਰਾ ਲੱਗੀਆਂ, ਉੱਧਰ ਅਸੀਂ ਜਾਣਾ ਨਹੀਂ ਹੈਗਾ। ਮੇਨ ਏਰੀਆ ਇਹੀ ਸੀਗਾ, ਅਸੀਂ ਇਹ ਦੇਖਣਾ। ਤੇ ਇੱਧਰਲੇ ਪਾਸੇ ਹੁਣ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਆ ਪਹੁੰਚ ਗਏ ਜੀ ਅਸੀਂ ਫਲਾਈਓਵਰ ਦੀ ਐਂਟਰੈਂਸ ਤੇ। ਮੇਰੇ ਖਿਆਲ 'ਚ ਇੱਥੋਂ ਇਹਨਾਂ ਦੇ ਅੰਦਰ ਐਂਟਰੀ ਹੋਣੀ ਹੈਗੀ। ਟਿਕਟਸ ਕੁਲਦੀਪ ਮੈਨੂੰ ਲੱਗਦਾ ਇੱਥੋਂ ਹੀ ਮਿਲ ਜਾਂਦੀ ਹੈ, ਹਨਾ?
ਹਾਂਜੀ।
ਤੇ ਅਸੀਂ ਬਾਹਰੋਂ ਵੈਸੇ ਲੈ ਕੇ ਆਏ ਆ। ਤੇ ਇੱਥੇ ਜਿਹੜੇ ਟਿਕਟ ਲੱਗਿਆ ਮੈਨੂੰ ਦਿਖ ਰਿਹਾ ਹੈਗਾ ਸਾਹਮਣੇ, ਤੁਹਾਨੂੰ ਵੀ ਦਿਖਾ ਦਾਂ ਮੈਂ। ਜਿਹੜੀ ਸਿੰਗਲ ਹੈ ਉਹ ਅਡਲਟ ਲਿਖਿਆ, ਸਿੰਗਲ ਰਾਈਡ ਚਾਲੀ, ਡਬਲ ਅਠਾਹਠ, ਸਿੰਗਲ ਰਾਈਡ ਚਾਲੀ। ਕੁਲਦੀਪ, ਇਹ ਸਾਡੀ ਕਿਹੜੀ ਟਿਕਟ ਲਈ ਹੈ? ਦੋ ਰਾਈਡਾਂ ਹੁੰਦੀਆਂ ਇੱਥੇ?
ਇੱਥੇ ਦੋ ਹੁੰਦੀਆਂ, ਇੱਕ ਕੈਨੇਡਾ ਦਿਖਾਉਂਦਾ, ਇੱਕ ਲੈਜੈਂਡਰੀ ਆਈਸਲੈਂਡ।
ਹਾਂ, ਅੱਛਾ, ਇੱਕ ਤਾਂ ਕੈਨੇਡਾ ਦੀ,
ਸੋ ਤੁਹਾਡੀ ਮੈਂ ਸਿੰਗਲ ਵਾਲੀ ਲਈ ਆ, ਆਈਸਲੈਂਡ ਤਾਂ ਤੁਸੀਂ ਦੇਖ ਹੀ ਲਿਆ, ਹੁਣ ਮੈਂ ਤੁਹਾਨੂੰ ਕੈਨੇਡਾ ਦਿਖਾਉਣਾ ਆ।
ਆਈਸਲੈਂਡ। ਅੱਛਾ, ਆਈਸਲੈਂਡ ਇੱਥੇ ਨਾਲ ਆਈਸਲੈਂਡ ਵੀ ਘੁਮਾਉਂਦੇ ਆ। ਆਈਸਲੈਂਡ ਭੈਣ ਕਹਿੰਦੀ ਤੁਸੀਂ ਘੁੰਮੀ ਆਏ, ਵੀ ਆਈਸਲੈਂਡ ਦਾ ਕੀ ਘੁੰਮਣਾ। ਅੱਛਾ, ਇਹ ਚ ਕੈਨੇਡਾ ਦਿਖਾਉਣਗੇ ਆਪਾਂ ਨੂੰ, ਦਿਖਾਇਓ ਆਹ।
ਹਾਂਜੀ,
ਅੱਛਾ, ਆਹ ਕੈਨੇਡਾ ਦਿਖਾਉਣਗੇ ਜੀ। ਕੈਨੇਡਾ 'ਚ ਮਤਲਬ ਕੀ ਕੁਛ ਹੈ, ਮੈਨੂੰ ਲੱਗਦਾ ਸ਼ਾਇਦ ਇਹ ਚੀਜ਼ ਦਿਖਾਈ ਜਾਊਗੀ। ਆ ਫੜਿਓ, ਆਪਣੇ ਸਾਰੇ ਸਿੰਗਲ ਸਿੰਗਲ ਹੀ ਹੈ।
ਸਿੰਗਲ ਸਿੰਗਲ ਸਾਰਿਆਂ ਦੇ।
ਚਲੋ ਐਂਟਰੈਂਸ ਕਰਦੇ ਹਾਂ ਜੀ ਇੱਥੋਂ ਤੇ ਦੇਖਦੇ ਹਾਂ ਫਿਰ ਅੰਦਰ ਕੀ ਕੁਛ ਹੈ ਇਹਦੇ ਫਲਾਈਓਵਰ ਦੇ, ਤੇ ਨਾਲ ਨਾਲ ਫਿਰ ਤੁਹਾਨੂੰ ਅਸੀਂ ਜਾ ਕੇ ਦਿਖਾਉਂਦੇ ਹਾਂ ਜੀ। ਇਹਦੇ ਅੰਦਰ ਦਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਸੀਗਾ, ਮਸਟ do it ਹੈ। ਜਦੋਂ ਤੁਸੀਂ ਆਉਂਗੇ ਜ਼ਰੂਰ ਅੰਦਰ ਜਾ ਕੇ ਆਇਓ। ਤੇ ਬਾਕੀ ਇਹਦਾ ਨਾਮ ਮੈਨੂੰ ਲੱਗਦਾ ਫਲਾਈਓਵਰ ਇਸੇ ਕਰਕੇ ਰੱਖਿਆ ਨਾ, ਤੇ ਵੀ ਹਾਂਜੀ, ਪੂਰੇ ਕੈਨੇਡਾ ਦੇ ਉੱਪਰ ਦੀ ਉੱਡਦੇ ਹੋ ਤੁਸੀਂ, ਤਾਂ ਹੀ ਕਰਕੇ ਇਹਦਾ ਨਾਮ ਫਲਾਈਓਵਰ ਹੈ।
ਸਾਰਾ ਕੈਨੇਡਾ ਦੇ ਉੱਪਰ ਦੀ ਫਲਾਈ ਕਰ।
ਅੰਦਰ ਵੀਡੀਓ ਵਲੌਗਿੰਗ, ਮਤਲਬ ਕੁਝ ਵੀ ਫੋਟੋ ਖਿੱਚਣਾ ਵੀ ਅਲਾਉਡ ਨਹੀਂ ਹੈਗਾ, ਫੋਨ ਸਬਮਿਟ ਕਰਾ ਲੈਂਦੇ ਪਹਿਲਾਂ, ਤੇ ਇਸ ਕਰਕੇ ਅਸੀਂ ਤੁਹਾਨੂੰ ਅੰਦਰੋਂ ਦਿਖਾ ਨਹੀਂ ਸਕੇ। ਜਦੋਂ ਤੁਸੀਂ ਕੈਨੇਡਾ ਆਉਂਗੇ ਤੇ ਇੱਥੇ ਵਾਲਾ ਐਕਸਪੀਰੀਅੰਸ ਜ਼ਰੂਰ ਕਰਿਓ। ਜੇ ਤੁਸੀਂ ਘੁੰਮਣਾ ਨਹੀਂ ਚਾਹੁੰਦੇ ਨਾ, ਵੀ ਥਾਂ ਥਾਂ ਤੁਰ ਫਿਰ ਕੇ ਨਹੀਂ ਦੇਖਣਾ, ਮੈਨੂੰ ਲੱਗਦਾ ਇੱਕ ਥਾਂ ਤੇ ਕੈਨੇਡਾ ਦੇਖਣਾ, ਇੱਕ ਜਗ੍ਹਾ ਤੇ ਜੇ ਤੁਸੀਂ ਕੈਨੇਡਾ ਦੇਖਣਾ ਤਾਂ ਆਹ ਜਗ੍ਹਾ ਹੈ, ਇੱਥੋਂ ਤੁਸੀਂ ਉੱਡ ਕੇ ਕੈਨੇਡਾ ਦੇਖ ਕੇ ਆ ਸਕਦੇ। ਤੁਹਾਨੂੰ ਇੱਥੇ ਦੱਸਦਾ ਕਿ ਜਿਹੜੀਆਂ ਵੈਨਕੂਵਰ 'ਚ ਦੇਖਣ ਵਾਲੀਆਂ ਚੀਜ਼ਾਂ, ਉਹਦੇ 'ਚ ਡਾਊਨਟਾਊਨ ਹੈ ਇੱਕ, ਇੱਥੇ ਗ੍ਰੈਨਵਿਲ ਆਈਲੈਂਡ ਹੈ, ਉਹ ਵੀ ਦੇਖਣ ਵਾਲਾ। ਪਰ ਸਭ ਤੋਂ ਵੱਧ ਜਿਹੜੀ ਲੋਕ ਚੀਜ਼ ਇੱਥੇ ਦੇਖਣ ਆਉਂਦੇ ਨਾ, ਜਿਹਦੇ ਕਰਕੇ ਵੈਨਕੂਵਰ ਜਾਣਿਆ ਜਾਂਦਾ, ਉਹ ਇਹ ਥਾਂ ਹੈ ਜਿੱਥੇ ਅੱਜ ਅਸੀਂ ਲੈ ਕੇ ਆਏ ਹਾਂ। ਤੇ ਇਹਨੂੰ ਕੈਨੇਡਾ ਪਲੇਸ, ਫਲਾਈਓਵਰ, ਹਾਰਬਰ, ਇਹ ਸਾਰੀਆਂ ਚੀਜ਼ਾਂ ਮਸ਼ਹੂਰ ਆ। ਤੇ ਜ਼ਿਆਦਾ ਦੂਰ ਵੀ ਨਹੀਂ ਹੈਗਾ ਸਰੀ ਤੋਂ, ਇਹ ਸਰੀ ਤੋਂ ਮਸਾਂ ਚਾਲੀ ਪੰਤਾਲੀ ਮਿੰਟ ਦੀ ਡਿਸਟੈਂਸ ਤੇ ਵੈਨਕੂਵਰ ਆ ਜਾਂਦਾ ਹੈਗਾ। ਇਧਰਲੇ ਪਾਸੇ ਸਾਰਾ ਸ਼ਹਿਰ ਹੈ। ਦੁਨੀਆ ਦੇ ਮਸ਼ਹੂਰ ਸ਼ਹਿਰਾਂ ਚੋਂ ਇੱਕ ਹੈ ਜਿਹੜਾ ਵੈਨਕੂਵਰ ਹੈ, ਮਤਲਬ ਦੁਨੀਆ ਦੇ ਮਸ਼ਹੂਰ ਸ਼ਹਿਰਾਂ ਚੋਂ ਕਹਿੰਦਾ, ਜਿੰਨੇ ਹੀ ਲੰਡਨ ਫੇਮਸ ਹੈ ਨਾ, ਓਨੀ ਵੈਨਕੂਵਰ ਫੇਮਸ ਹੈ। ਫੇਮਸ ਤਾਂ ਇਹ ਇਹਦੀ ਖੂਬਸੂਰਤੀ ਕਰਕੇ, ਕਿਉਂਕਿ ਇੱਥੋਂ ਦਾ ਮੌਸਮ ਤੇ ਇੱਥੋਂ ਦਾ ਆਲਾ ਦੁਆਲਾ, ਬਸ ਕਿਆ ਹੀ ਬਾਤਾਂ ਹੈ। ਆਮ ਸਰੀ ਨਾਲੋਂ ਵੀ ਕਹਿੰਦੇ ਇੱਥੇ ਵੈਦਰ ਠੰਡਾ ਰਹਿੰਦਾ। ਤੇ ਤੁਹਾਨੂੰ ਦਿਖਾ ਦਾਂ, ਹੋ ਸਾਹਮਣੇ ਵਾਲੇ ਪਾਸੇ ਜਿੰਨਾ ਦਿਖਦਾ ਨਾ, ਉਹ ਵੈਨਕੂਵਰ ਆ।
ਇਹ ਵੈਸੇ ਸਾਰੀ ਹੈ ਜਿੱਥੇ ਅਸੀਂ ਫਿਰਦੇ ਆ ਵੀ, ਉਹ ਸਾਰਾ ਵੈਨਕੂਵਰ ਦੀ ਪਾਰਟ ਹੈ। ਦੇਖੋ ਛੋਟੀਆਂ ਛੋਟੀਆਂ ਪਹਾੜੀਆਂ ਤੇ ਵਿੱਚ ਗ੍ਰੀਨਰੀ, ਕਿੰਨੀ ਗ੍ਰੀਨਰੀ ਆ ਜਾਂਦੀ ਆ ਉਹ ਦੇਖੋ। ਤੇ ਇਹ ਤੋਂ ਬਾਅਦ ਚ ਹੁਣ ਅਸੀਂ ਇੱਧਰ ਨੂੰ ਜਾਣਾ ਗੇੜੇ ਦੇ ਕੇ, ਉਹ ਉੱਥੇ ਕੁਝ ਪਲੇਨ ਉੱਡ ਰਹੇ, ਉੱਥੇ ਜਾਣਾ। ਪੂਰਾ ਜਿੰਨਾ ਇਹਦਾ ਪੋਰਟ ਵਾਲਾ ਏਰੀਆ ਨਾ, ਅੱਜ ਸਾਰਾ ਤੁਹਾਨੂੰ ਉਹ ਦਿਖਾ ਦੇਣਾ ਹੈਗਾ। ਦੁਨੀਆ ਭਰ ਤੋਂ ਲੋਕ ਇਸ ਸ਼ਹਿਰ ਨੂੰ ਦੇਖਣ ਆਉਂਦੇ ਆ। ਪੰਜਾਬੀ ਦੇ ਕਾਫੀ ਸਾਰੇ ਸਿੰਗਰਸ, ਕਿਉਂਕਿ ਭੈਣ ਹੁਣੇ ਦਾ ਸ਼ੋਅ ਸ਼ੂ ਕਰਾਉਂਦੇ ਰਹਿੰਦੇ ਆ ਸਿੰਗਰਸ ਵਗੈਰਾ ਤੇ ਇਹਨਾਂ ਨੂੰ ਪਤਾ ਹੈ। ਸੁੱਖ ਬਾਈ ਸਾਡੇ ਸਿੱਖ ਸੁੱਖ ਬਰਾੜ ਤੇ ਉਹ ਸਾਰੇ ਸਿੰਗਰਾਂ ਨੂੰ ਹੀ, ਸਾਰਿਆਂ ਦੇ ਸ਼ੋਅ ਕਰਾਉਂਦੇ ਆ, ਇਹਨਾਂ ਨੂੰ ਪਤਾ ਹੀ ਹੈ ਹਨਾ।
ਟਿਕਟਾਂ ਟੁਕਟਾਂ ਲੈਣੀਆਂ ਦੱਸ ਦਿਓ।
ਜੇ ਟਿਕਟਾਂ ਲੈਣੀਆਂ ਤਾਂ ਵੀ ਦੱਸ ਦਿਓ, ਉਹਨਾਂ ਨਾਲ ਕੰਟੈਕਟ ਕਰ ਲਿਓ ਇਹਨਾਂ ਦੀ ਕੰਪਨੀ ਨਾਲ। ਤੇ ਬਾਕੀ ਜਦੋਂ ਮਤਲਬ ਮੈਂ ਗੱਲ ਕਰ ਰਿਹਾ ਸੀ ਵੀ ਜਿਹੜੇ ਸਿੰਗਰ ਆ ਉਹ ਵੀ ਸਾਰੇ ਇੱਥੇ ਇੱਥੇ ਰਹਿੰਦੇ ਨੇ ਭੈਣੇ, ਮਤਲਬ ਮੈਂ ਪੰਜਾਬੀ ਦੇ ਮਤਲਬ ਮੇਨ ਮੇਨ ਹਨਾ, ਜਿਵੇਂ
ਨਹੀਂ ਨਹੀਂ, ਤੁਸੀਂ ਕੱਲ
ਮੈਜੋਰਿਟੀ
ਜਿਵੇਂ ਆਪਣੇ ਚੰਡੀਗੜ੍ਹ ਰਹਿੰਦੇ ਆ।
ਮੈਜੋਰਿਟੀ ਆਫ ਜਿੰਨੇ ਹੈਗੇ ਆ, ਜਿੰਨੇ ਆਪਣੇ ਚੰਡੀਗੜ੍ਹ ਰਹਿੰਦੇ ਨਾ, ਉਹ ਫਿਰ ਸਰੀ ਨਹੀਂ ਰਹਿੰਦੇ ਹੈਗੇ। ਸਰੀ ਕਿਉਂਕਿ ਕਾਮਨ ਸਾਰਿਆਂ ਦਾ ਏਰੀਆ ਆ ਗਿਆ ਹਨਾ, ਉਹ ਸਾਰੇ ਵੈਨਕੂਵਰ ਆ ਕੇ ਰਹਿੰਦੇ ਆ। ਬਹੁਤ ਸਾਰਾ ਮਹਿੰਗਾ ਏਰੀਆ ਵੀ ਹੈ ਇਹ। ਜਿਹੜਾ ਇੱਧਰ ਡਾਊਨਟਾਊਨ ਵਾਲਾ ਏਰੀਆ ਨਾ, ਇੱਧਰ ਅਸੀਂ ਕਿਸੇ ਦਿਨ ਫੇਰ ਆਵਾਂਗੇ ਘੁੰਮਣ ਦੇ ਲਈ। ਜਿਵੇਂ ਤੁਹਾਨੂੰ ਦੱਸਿਆ ਸਾਡੇ ਕੋਲ ਦਿਨ ਬਹੁਤ ਆ ਤੇ ਇੱਥੇ ਤਾਂ ਰੋਜ਼ ਹੀ ਬੰਦਾ ਆ ਸਕਦਾ, ਭਾਵੇਂ ਚਾਲੀ ਪੰਤਾਲੀ ਮਿੰਟ ਹਫ਼ਤੇ ਜਾਂ ਦੋ ਦਿਨ ਤਾਂ ਅਸੀਂ ਆ ਸਕਦੇ ਹਾਂ, ਇੱਕ ਦੋ ਦਿਨ। ਤੇ ਅੰਦਰਲਾ ਏਰੀਆ ਕਿਸੇ ਦਿਨ ਫੇਰ ਘੁੰਮ ਕੇ ਜਾਵਾਂਗੇ। ਅੱਜ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਖੁਦ ਦੇਖ ਰਹੇ ਹਾਂ, ਇਹ ਸਭ ਤੋਂ, ਜਿਵੇਂ ਤੁਹਾਨੂੰ ਦੱਸਿਆ, ਸਭ ਤੋਂ ਫੇਮਸ ਪੂਰੇ ਵੈਨਕੂਵਰ 'ਚ। ਵੈਨਕੂਵਰ ਦਾ ਜਿਹੜਾ ਡਾਊਨਟਾਊਨ ਹੈ ਉਹ ਇੰਨਾ ਮਸ਼ਹੂਰ ਨਹੀਂ ਹੈਗਾ ਜਿੰਨਾ ਏਰੀਆ ਮਸ਼ਹੂਰ ਹੈ ਫਲਾਈਓਵਰ ਵਾਲਾ। ਤੇ ਆਹ ਬੱਸਸ ਜਾਂਦੀਆਂ ਜਿਹੜੀਆਂ ਇਹ ਟੂਰ ਕਰਾਉਂਦੀਆਂ, ਤੁਹਾਨੂੰ ਦੱਸ ਹੀ ਦਿੱਤਾ ਇਹਦਾ ਮੈਂ ਹਨਾ। ਤੇ ਨਾਲ ਨਾਲ ਤੁਹਾਨੂੰ ਦੱਸਦਾ ਇੱਥੇ ਇੱਕ ਇਹ ਤੇ ਨੇੜੇ ਤੇੜੇ ਇਹਦੇ ਵੈਨਕੂਵਰ ਦੇ ਹੋਰ ਕਾਫੀ ਸਾਰੀਆਂ ਚੀਜ਼ਾਂ ਜਿਨ੍ਹਾਂ ਦੀਆਂ ਟਿਕਟਸ ਤੁਸੀਂ ਇੱਥੋਂ ਲੈ ਸਕਦੇ ਹੋ। ਜਿਵੇਂ ਇੱਕ ਆਹ ਚੀਜ਼ ਦੇਖਣ ਵਾਲੀ ਇੱਥੇ ਸਸਪੈਂਸ਼ਨ ਬ੍ਰਿਜ, ਤੇ ਇਹਨੂੰ ਇਹ ਫ੍ਰੀ ਸ਼ਟਲ ਜਾਂਦੀ ਹੈ, ਸ਼ਾਇਦ ਇਹੀ ਸ਼ਟਲ ਹੋ ਗਈ, ਇਹ ਬੱਸੇ ਜੋ ਉੱਥੇ ਤੱਕ ਡ੍ਰੌਪ ਕਰਕੇ ਆਉਂਦੀ ਹੈ। ਤੇ ਇਹ ਵੀ ਅਸੀਂ ਇੱਕ ਦਿਨ ਦੇਖਣ ਜਾਣਾ, ਤੇ ਇਹ ਬਹੁਤ ਵਧੀਆ ਚੀਜ਼ ਹੈਗੀ। ਤੇ ਇਹ ਸਾਰਾ ਪਹਾੜਾਂ 'ਚ ਬਣਿਆ ਹੋਣ ਕਰਕੇ ਜਾਂ ਪਹਾੜ ਨੇੜੇ ਤੇੜੇ ਹੋਣ ਕਰਕੇ ਨਾ, ਤੇ ਮਤਲਬ ਥੋੜੀ ਥੋੜੀ ਜਗ੍ਹਾ ਤੇ ਵਧੀਆ ਪਲੇਸਸ ਇਹਨਾਂ ਨੇ ਐਡਵੈਂਚਰਫੁਲ ਬਣਾ ਕੇ ਰੱਖ ਰੱਖੀਆਂ। ਤੇ ਕਨਵੈਨਸ਼ਨ ਸੈਂਟਰ ਦੇ ਨਾਲ ਨਾਲ ਹੁੰਦੇ ਅਸੀਂ ਇਹਦੇ ਅਸਲ ਜਿਹੜਾ ਇਹ ਸਮੁੰਦਰ ਹੈਗਾ, ਮਤਲਬ ਇਹਦੇ ਨਾਲ ਨਾਲ ਘੁੰਮਦੇ ਘੁੰਮਦੇ ਤੁਸੀਂ ਕਾਫੀ ਸਾਰੀਆਂ ਚੀਜ਼ਾਂ ਸਾਰੀਆਂ ਦੇਖ ਸਕਦੇ ਹੋ। ਭੈਣ ਹੋਰੀ ਦੱਸਦੇ ਆ ਕਿ ਇੱਥੋਂ ਜਿਹੜਾ ਅਮਰੀਕਾ ਦਾ ਬਾਰਡਰ ਹੈ ਉਹ ਵੀ ਕਾਫੀ ਜ਼ਿਆਦਾ ਨੇੜੇ ਆ। ਇੱਕ ਦਿਨ ਅਸੀਂ ਤੁਹਾਨੂੰ ਉਹ ਵੀ ਦਿਖਾ ਕੇ ਲਿਆਉਣਾ ਹੈਗਾ। ਤੇ ਇੱਥੋਂ ਕਿੰਨੀ ਦੂਰ ਹੈ ਭੈਣੇ?
ਇੱਥੋਂ ਪੰਤਾਲੀ ਕਿਲੋਮੀਟਰ, ਵੈਨਕੂਵਰ ਤੋਂ ਪੰਤਾਲੀ ਕਿਲੋਮੀਟਰ ਹੋਣਾ
ਪੰਤਾਲੀ। ਅੱਛਾ, ਕੀ ਕੀ ਨਾਮ ਹੈ ਬਾਰਡਰ ਦਾ?
ਆ। ਬੈਲਿੰਗਮ ਐਂਡ ਬਲੇਨ।
ਬੈਲਿੰਗਮ ਤੇ ਬਲੇਨ, ਉਹੀ ਹੈ ਜਿਹੜਾ ਉਹ ਦਰਵਾਜ਼ਾ ਜਿਹਾ ਬਣਿਆ ਹੋਇਆ, ਪੀਸ ਆਰਚ ਕਹਿੰਦੇ ਉਹਨੂੰ।
ਬਲੇਨ, ਹਾਂ, ਪੀਸ ਆਰਚ ਉੱਥੇ ਹੈਗਾ ਆ। ਹਾਂਜੀ।
ਤੇ ਪੀਸ ਆਰਚ ਕਰਕੇ ਹੈ, ਤੇ ਉੱਥੇ ਤੁਸੀਂ ਬਹਿ ਕੇ ਤੁਸੀਂ ਇਹ ਦੇਖ ਲਓ ਵੀ ਤੁਸੀਂ ਗੱਲਾਂ ਬਾਤਾਂ ਕਰ ਸਕਦੇ ਹੋ। ਅਮਰੀਕਾ ਤੋਂ ਲੋਕ ਆਉਂਦੇ ਆ, ਇਧਰੋਂ ਕੈਨੇਡਾ ਦੇ ਲੋਕ ਵਗ ਜਾਂਦੇ ਆ, ਆਪਸ 'ਚ ਗੱਲਾਂ ਬਾਤਾਂ ਕਰਦੇ ਆ ਤੇ ਬ੍ਰੇਕਫਾਸਟ ਕਰਦੇ ਆ, ਲੰਚ ਕਰਦੇ ਆ, ਜਾਂ ਮੰਨ ਲਓ ਪਿਕਨਿਕ ਮਨਾਉਣ ਆ ਜਾਂਦਾ, ਕੋਈ ਰੋਕ ਟੋਕ ਨਹੀਂ ਹੈਗੀ ਯਾਰ।
ਅੱਛਾ, ਤੇ ਕੋਈ ਨਹੀਂ ਰੋਕਦਾ?
ਕੋਈ ਨਹੀਂ ਰੋਕਦਾ ਜੀ।
ਫਿਰ ਤਾਂ ਸਾਰੇ ਆ ਸਕਦੇ ਆ ਉੱਥੇ।
ਸਾਰੇ, ਹਾਂਜੀ। ਤੁਸੀਂ ਅਮਰੀਕਾ ਵਾਲੇ ਪਾਸਿਓਂ ਆ ਜਾਓ, ਚਾਹ ਦੇ ਡੋਲੂ ਲੈ ਲੈ, ਅਸੀਂ ਇੰਸਟਾਗ੍ਰਾਮ ਤੇ ਪਹਿਲਾਂ ਅਪਡੇਟ ਕਰ ਦਿਆਂਗੇ।
ਤੇ ਨਾਲ ਉਹ ਜਿਵੇਂ ਕਹਿੰਦੇ ਨੇ ਦੇਸੀ ਘਿਓ ਦੇ ਬਿਸਕੁਟ ਵੀ ਕਢਾ ਲਏ।
ਬਿਸਕੁਟ ਤੀਆਂ ਦੇ ਦਿਨ ਚੱਲਦੇ ਨੇ, ਨਾਲ ਬਿਸਕੁਟ ਲਿਆਇਓ, ਬਹਿ ਕੇ ਆਪਾਂ ਖਾਵਾਂਗੇ, ਗੱਲਾਂ ਬਾਤਾਂ ਕਰਾਂਗੇ। ਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਸਾਨੂੰ, ਰਿਪਨ ਖੁਸ਼ੀ ਚਹਿਲ ਜਾਂ Punjabi Travel Couple ਪਾ ਕੇ, ਉੱਥੇ ਤੁਹਾਨੂੰ ਅਪਡੇਟ ਮਿਲ ਜੂਗੀ ਵੀ ਅਸੀਂ ਕਿਹੜੇ ਦਿਨ ਆ ਰਹੇ ਹਾਂ।
ਹਾਂ, ਉੱਥੇ ਆਪਾਂ ਸਟੋਰੀ ਪਾ ਦਾਂਗੇ ਉਸ ਹਿਸਾਬ ਨਾਲ।
ਹਾਂਜੀ, ਜਿਹੜਾ ਇਹ ਸ਼ਹਿਰ ਹੈ ਨਾ ਵੈਨਕੂਵਰ, ਇਹਦੇ ਸਾਹਮਣੇ ਅ, ਅਮਰੀਕਾ ਦਾ ਜਿਹੜਾ ਲੱਗਦਾ ਮੈਨੂੰ ਲੱਗਦਾ ਸਿਐਟਲ ਆਉਂਦਾ ਹੈਗਾ। ਜ਼ਿਆਦਾ ਮਸ਼ਹੂਰ ਤਾਂ ਸਿਐਟਲ ਹੀ, ਸ਼ਾਇਦ ਉਦੋਂ ਪਹਿਲਾਂ ਹੋਰ ਸ਼ਹਿਰ ਪੈਂਦੇ ਹੋਣਗੇ। ਤੇ ਯੂ ਐਸ ਵੀ ਜਾਵਾਂਗੇ ਆਉਣ ਵਾਲੇ ਸਾਲ। ਹੁਣ ਤਾਂ ਆਹ ਸਾਲ ਤਾਂ ਮੈਨੂੰ ਲੱਗਦਾ ਮੁਸ਼ਕਲ ਹੈ, ਕਿਉਂਕਿ ਕੈਨੇਡਾ ਤੋਂ ਬਾਅਦ ਸਾਡਾ ਪਾਕਿਸਤਾਨ ਦਾ ਟੂਰ ਆ ਤੇ ਇੱਕ ਤੇ ਉਹਤੋਂ ਬਾਅਦ 'ਚ ਇੱਕ ਹੋਰ ਟੂਰ ਆ ਸਾਡਾ ਵਿੱਚੋਂ ਦੀ, ਤੇ ਸ਼ਾਇਦ ਆਹ ਸਾਲ ਤਾਂ ਇਦਾਂ ਹੀ ਲੰਘ ਜਾਣਾ। ਨੈਕਸਟ ਈਅਰ ਦੁਬਾਰਾ ਕੈਨੇਡਾ ਆਵਾਂਗੇ ਨਾਲੇ ਤੇ ਨਾਲੇ ਯੂ ਐਸ ਜਾ ਕੇ ਆਵਾਂਗੇ। ਟੋਰਾਂਟੋ ਦੇ ਸਾਹਮਣੇ ਮੈਨੂੰ ਲੱਗਦਾ ਭੈਣੇ ਕਿਹੜਾ ਪੈਂਦਾ ਟੋਰਾਂਟੋ ਸਾਹਮਣੇ? ਟ- ਟੋਰਾਂਟੋ ਸਾਹਮਣੇ ਨਿਊਯਾਰਕ ਹੈ ਨਾ, ਇਹਦੇ ਸਾਹਮਣੇ ਸਿਐਟਲ, ਉਧਰ New York, Washington DC state ਪੈਂਦੀ ਹੈ ਸ਼ਾਇਦ। ਇੱਥੇ ਕੈਫੇ ਕਾਫੀ ਸਾਰੇ ਆ, ਖਾਣ ਪੀਣ ਦੀਆਂ ਦੁਕਾਨਾਂ ਆ, ਤੁਸੀਂ ਬੈਠ ਸਕਦੇ ਹੋ, ਆ ਕੇ ਖਾ ਪੀ ਸਕਦੇ ਹੋ। ਤੇ ਆਹ ਦੇਖੋ ਕਿੰਨੇ ਅੱਜ ਫੋਰਨਰ ਹੀ ਫੋਰਨਰ ਲੋਕ ਸਾਨੂੰ ਮਿਲ ਰਹੇ ਆ, ਨਹੀਂ ਤਾਂ ਪੰਜਾਬੀਆਂ ਨਾਲ ਪੰਜਾਬੀ ਸਰੀ ਸਰੀ ਪੰਜਾਬੀਆਂ ਨਾਲ ਭਰੀ। ਆਪਾਂ ਟਿਮ ਹੋਰਟਨ ਨਹੀਂ ਗਏ ਹਜੇ, ਸੱਚ ਪੰਜਾਬੀਆਂ ਦੀ ਪਹਿਲੀ ਪਸੰਦ ਆ।
ਹਾਂਜੀ, ਪੰਜਾਬੀਆਂ ਦੀ ਪਹਿਲੀ ਪਸੰਦ ਆ ਉੱਥੇ,
ਪਹਿਲੀ ਪਸੰਦ।
ਕਦੋਂ ਜਾਣਾ?
ਜ਼ਰੂਰ ਅੱਜ ਜਾਵਾਂਗੇ।
ਅੱਜ ਜਾਵਾਂਗੇ। ਸਾਨੂੰ ਤਿੰਨ ਚਾਰ ਦਿਨ ਹੋ ਗਏ ਆਏ ਨੂੰ, ਹਜੇ ਟਿਮ ਹੋਰਟਨ ਨਹੀਂ ਗਏ ਅਸੀਂ। ਤੇ ਪੰਜਾਬੀਆਂ ਦਾ ਮੈਨੂੰ ਲੱਗਦਾ
ਜਿਹੜੀ ਕਿ ਫਸਟ ਥਿੰਗ ਟੂ do ਸੀਗੀ ਸਰੀ ਦੇ ਵਿੱਚ ਆਉਣ ਸਾਰ ਆਪਾਂ।
ਉਹ ਅਸਲ 'ਚ ਜੇ ਜੇ ਇੰਡੀਆ ਤੋਂ ਆਉਂਦੇ ਨਾ ਫਿਰ
ਨਹੀਂ ਹੁਣੇ ਖੁੱਲਿਆ।
ਨੋ ਨੋ, ਮੇਰੇ ਕਹਿਣ ਦਾ ਮਤਲਬ ਵੀ ਪਹਿਲੀ ਚੀਜ਼ ਆਪਾਂ ਉਹੀ ਕਰਨੀ ਸੀ ਸਰੀ 'ਚ।
ਕਰੇਜ਼ ਹੁੰਦਾ।
ਅੱਛਾ ਪਹਿਲਾਂ ਹੀ, ਹਾਂ ਸਰੀ ਚ ਪਹਿਲਾਂ ਉਹੀ ਪੀਣਾ ਸੀਗਾ।
ਮੈਂ ਕਿਹਾ ਜੇ ਆਪਾਂ ਇੰਡੀਆ ਤੋਂ ਆਉਂਦੇ ਫਿਰ ਆਪਾਂ ਪਹਿਲਾਂ ਉੱਥੇ ਜਾਣਾ ਸੀ, ਹੁਣ ਆਪਾਂ ਲੰਡਨ ਜਿਵੇਂ ਪੀਂਦੇ ਪੂੰਦੇ ਰਹੇ ਹਨਾ।
ਲੰਡਨ ਪੀਂਦੇ ਰਹੇ ਆ, ਜਾਂ ਫਿਰ ਐਦਾਂ ਨਾ ਅਹ ਆਪਣੇ ਬਠਿੰਡੇ ਵੀ ਆ ਗਿਆ ਹੁਣ, ਉਹਨਾਂ ਦਾ ਟਿਮ ਹੋਰਟਨ ਕਹਿੰਦੇ ਪੰਜਾਬੀਆਂ ਦੀ ਪਹਿਲੀ ਪਸੰਦ ਆ, ਬਠਿੰਡੇ ਵੀ ਖੋਲੋ, ਟਿੱਬਿਆਂ 'ਚ ਜਾ ਕੇ ਖੋਲਤਾ।
ਹਾਂ, ਜਦੋਂ ਚੰਡੀਗੜ੍ਹ ਖੁੱਲਿਆ ਸੀ ਇੰਨੀਆਂ ਲਾਈਨਾਂ ਲੱਗ ਗਈਆਂ।
ਚੰਡੀਗੜ੍ਹ ਹਾਂਜੀ ਬਹੁਤ, ਦਿੱ- ਦਿੱਲੀ ਖੁੱਲਿਆ ਜਦੋਂ ਚੰਡੀਗੜ੍ਹ ਖੁੱਲਿਆ ਬਹੁਤ ਲਾਈਨਾਂ ਲੱਗੀਆਂ। ਹੁਣ ਤਾਂ ਆਪਣੇ ਸਾਰੇ ਆ ਗਿਆ, ਖਾਸ ਗੱਲ ਨਹੀਂ ਰਹੀ। ਅਹ ਉੱਥੇ ਵੀ ਅਸੀਂ ਗਏ ਆ ਤਾਂ ਚੱਲ ਇੱਥੇ ਦਾ ਕਹਿੰਦੇ ਆ ਵੀ ਇੱਥੇ ਦਾ ਡਿਫਰੈਂਟ ਟੇਸਟ ਹੈ, ਕੈਨੇਡਾ ਵਾਲੀ ਦੱਸਦੇ ਆ, ਸਾਨੂੰ ਤਾਂ ਸਾਨੂੰ ਤਾਂ ਆਪ ਨੂੰ ਪਤਾ ਨਹੀਂ ਵੀ ਡਿਫਰੈਂਟ ਟੇਸਟ ਕਿਉਂ।
ਆਪਾਂ ਨੇ ਮੈਕਡੋਨਲਡਸ ਦਾ ਨੀ ਆਪਾਂ ਫਰਕ ਦੇਖਿਆ ਰਿਪਨ, ਇੰਗਲੈਂਡ ਦੇ ਮੈਕਡੋਨਲਡਸ ਦਾ ਤੇ ਆਪਣੇ ਇੰਡੀਅਨ ਦਾ ਬਹੁਤ ਫਰਕ ਆ।
ਹਾਂਜੀ, ਬਹੁਤ ਫਰਕ ਹੈ। ਹਾਂਜੀ, ਸਾਰੇ ਕਿਤੇ ਫਰਕ ਹੁੰਦਾ। ਇੱਥੇ ਨਾ ਫੂਡ ਚੇਨ ਤੁਹਾਨੂੰ ਕਾਫੀ ਮਿਲ ਜਾਣਗੀਆਂ, ਜਿਵੇਂ ਆ ਤਾਂ ਵੈਸੇ ਨਾਰਮਲ ਕੈਫੇ ਸੀ, ਪਿੱਛੇ ਸਬਵੇ ਵੀ ਲੰਘ ਕੇ ਗਏ ਆ, ਅਸੀਂ ਦੁਬਾਰਾ ਆਉਣਾ ਵੀ ਹੈ ਖਾਣ ਪੀਣ ਦੇ ਲਈ। ਸਬਵੇ, ਮੈਕਡੀ, ਕੇ ਐਫ ਸੀ, ਸਾਰੀਆਂ ਫੂਡ ਚੇਨਜ਼ ਆਲਮੋਸਟ ਕੈਨੇਡਾ 'ਚ ਤੁਹਾਨੂੰ ਖਾਣ ਪੀਣ ਦੇ ਲਈ ਮਿਲਣਗੀਆਂ। ਕੈਨੇਡਾ ਆ ਕੇ ਨਾ ਸਾਨੂੰ ਪਹਿਲੇ ਦਿਨ ਪੰਜਾਬੀਆਂ ਤੋਂ ਬਿਨਾਂ ਕੋਈ ਹੋਰ ਲੋਕ ਦੇਖਣ ਨੂੰ ਮਿਲ ਰਿਹਾ ਵੀ ਜਿੱਥੇ ਗੋਰੇ ਸਾਨੂੰ ਐ ਲੱਗੇ ਯਾਰ ਵੀ ਕੈਨੇਡਾ ਆਏ ਆ ਵੀ ਗੱਲ ਹੈ ਕੋਈ। ਤੇ ਇਹ ਤੋਂ ਪਹਿਲਾਂ ਸ- ਸਰੀ 'ਚ ਤਾਂ ਪੰਜਾਬੀ ਤੇ ਪੰਜਾਬੀ, ਪੰਜਾਬੀ ਤੇ ਪੰਜਾਬੀ ਚੜਿਆ ਹੋਇਆ ਜਮਾਂ।
ਪੰਜਾਬ ਹੀ ਲੱਗ ਰਿਹਾ ਸੀ ਹਨਾ।
ਬਸ ਤੁਹਾਨੂੰ ਜਿਵੇਂ ਦੱਸਿਆ ਨਾ, ਪੰਜਾਬ ਲੱਗਦਾ, ਨਿਰਾ ਪੰਜਾਬ।
ਜਿਵੇਂ ਸਾਊਥ ਹਾਲ ਤੋਂ ਨਿਕਲੇ ਸੀ ਤਾਂ ਸਰੀ ਆ ਗਏ, ਸੇਮ ਸੀਗਾ ਜਮਾਂ ਹਨਾ।
ਹਾਂਜੀ, ਤੇ ਕੱਲਾ ਇੱਥੇ ਮਿਕਸ ਜੇ ਮੈਨੂੰ ਲੱਗਦਾ, ਅਹ ਕਹਿੰਦੇ ਆ, ਮੈਂ ਸੁਣਿਆ, ਮਤਲਬ ਅਜੇ ਤਾਂ ਪਤਾ ਨਹੀਂ ਵੀ ਪੰਜਾਬੀ ਵੀ ਹੈਗੇ ਆ, ਚ- ਜਿਹੜੇ ਚਾਈਨੀਜ਼, ਸਾਊਥ ਸਾਊਥ ਏਸ਼ੀਅਨ ਕਹਿ ਸਕਦਾ ਮੈਂ, ਹਨਾ, ਉਹ ਸਹੀ ਸ਼ਬਦ ਹੋਊਗਾ।
ਪਰ ਇੱਥੇ ਬਹੁਤ ਪੰਜਾਬੀ ਆ ਰਿਪਨ, ਚਾਈਨੀਜ਼ ਵੀ ਬਹੁਤ ਸੀ।
ਤੇ ਜਿਹਦੇ ਚ ਚਾਈਨਾ ਆ ਜਾਂਦਾ, ਥਾਈਲੈਂਡ ਜਾਂ ਹੋਰ ਜਾਪਾਨ, ਹੋਰ ਚੀਨੇ ਕਹਿੰਦੇ ਜਾਂ ਉਹਨਾਂ ਨੂੰ, ਉਹ ਰੇਸਿਜ਼ਮ ਜਾਂ ਥੋੜਾ ਜਿਹਾ ਉਹ ਬਹੁਤ ਆ। ਤੇ ਬਾਕੀ ਗੋਰੇ ਵੀ ਇੱਥੇ ਰਹਿੰਦੇ ਆ ਇਹ ਸ਼ਹਿਰ 'ਚ। ਆਹ ਦੇਖੋ, ਕਾਮਾਗਾਟਾ ਮਾਰੂ ਦੇ ਸਾਈਨ ਆਉਣੇ ਇੱਥੇ ਸ਼ੁਰੂ ਹੋ ਗਏ ਤੇ ਇਹ ਲਿਖਿਆ ਨਾਟ welcome. ਉੱਨੀ ਸੌ ਚੌਦਾਂ ਚ ਆਇਆ ਸੀ ਕਾਮਾਗਾਟਾ ਮਾਰੂ ਜਹਾਜ਼, ਜਾਪਾਨੀ ਜਹਾਜ਼ ਸੀ ਇਹ। ਬਾਬਾ ਗੁਰਦਿੱਤ ਸਿੰਘ ਉਹਨਾਂ ਨੇ, ਗਦਰੀ ਬਾਬੇ ਇਹਨਾਂ ਨੂੰ ਸੱਦਿਆ ਜਾਂਦਾ ਹੈਗਾ। ਉਦੋਂ ਇੰਡੀਆ ਇੰਡੀਆ ਸੀ ਜਿਹੜਾ ਉਹ ਇਹਦੇ ਕਬਜ਼ੇ ਥੱਲੇ ਸੀਗਾ ਬ੍ਰਿਟਿਸ਼ ਦੇ, ਅੰਗਰੇਜ਼ਾਂ ਦੇ। ਤੇ ਜਿਹੜਾ ਇਹ ਇਹ ਵੀ ਭੈਣੇ ਕਬਜ਼ੇ ਥੱਲੇ ਰਿਹਾ ਨਾ, ਕੈਨੇਡਾ ਦੇ ਵੀ ਗੋਰਿਆਂ ਨੇ ਰਾਜ ਕੀਤਾ। ਹਾਂ, ਤੇ ਤਾਂ ਕਰਕੇ ਫਿਰ ਗੋਰਿਆਂ ਦੀ ਪਾਲਿਸੀ ਸੀ ਵੀ ਇਹਨਾਂ ਨੂੰ ਜਿਹੜੇ ਸਾਡੇ ਨਾਲ ਗਦਾਰੀ ਕਰਦੇ ਆ, ਮਤਲਬ ਇਹ ਕਰ ਰਹੇ ਸੀ ਵੀ ਪ੍ਰੋਟੈਸਟ ਕਰ ਰਹੇ ਸੀ ਜਾਂ ਉਹਨਾਂ ਦੇ ਖਿਲਾਫ, ਮਤਲਬ ਅੰਗਰੇਜ਼ਾਂ ਦੇ ਖਿਲਾਫ, ਇਹ ਕਹਿੰਦੇ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਸੀ ਇਹਨਾਂ ਨੇ। ਹੁਣ ਕੈਨੇਡੀਅਨ ਗਵਰਨਮੈਂਟ ਨੇ ਮਾਫੀ ਕੈਨੇਡੀਅਨ ਗਵਰਨਮੈਂਟ ਨੇ ਮਾਫੀ ਮੰਗੀ ਹੈ ਪਿੱਛੇ ਜੇ, ਹੈ ਨਾ, ਪਤਾ ਤੁਹਾਨੂੰ? ਪਾਰਲੀਮੈਂਟ 'ਚ ਮਾਫੀ ਮੰਗੀ ਹੈ ਟਰੂਡੋ ਸਰਕਾਰ ਨੇ, ਪਤਾ ਨਹੀਂ ਉਦੋਂ ਪਹਿਲਾਂ, ਵੀ ਸਾਡੇ ਤੋਂ ਇਹ ਭੁੱਲ ਹੋਈ ਹੈ। ਸ਼ਾਇਦ ਇੱਥੇ ਹੀ ਜਹਾਜ਼ ਖੜਾ ਹੋਣਾ ਉਹ, ਕਿਉਂਕਿ ਪਾਣੀ ਤਾਂ ਪਹਾੜ ਤਾਂ ਉਹੀ ਰਹਿੰਦੇ ਨੇ, ਚੀਜ਼ਾਂ ਬਦਲਦੀਆਂ ਰਹਿੰਦੀਆਂ। ਤੇ ਇੱਥੇ ਹੀ ਮੇਰੇ ਖਿਆਲ 'ਚ ਉਹ ਜਹਾਜ਼ ਰੋਕਿਆ ਹੋਣਾ ਕਿਸੇ ਟਾਈਮ। ਤੇ ਆਹ ਪੋਰਟ ਆ ਗਿਆ ਜੀ ਅੱਗੇ, ਹਾਰਬਰ ਬੋਲ ਦਿੰਦੇ ਆ ਇਹਨੂੰ। ਤੇ ਇਹਦੇ 'ਚ ਤੁਸੀਂ ਮਤਲਬ ਵੈਨਕੂਵਰ ਦੇ ਉੱਪਰ ਦੀ ਗੇੜਾ ਦੇ ਸਕਦੇ ਹੋ। ਗੋਰਿਆਂ ਨੇ ਦੇਖ ਲਓ ਕੋਈ ਮੁਲਕ ਨਹੀਂ ਛੱਡਿਆ ਰਾਜ ਕੀਤੇ ਬਿਨਾਂ, ਤੇ ਕੈਨੇਡਾ ਐਡਾ ਵੱਡਾ ਦੇਸ਼ ਹੈ, ਮਤਲਬ ਇੱਥੇ ਵੀ ਰਾਜ ਕਰਕੇ ਗਏ ਆ। ਤੇ ਜਦੋਂ ਇੰਗਲੈਂਡ ਸੀ ਉਦੋਂ ਇਹ ਅਕਸਰ ਗੱਲ ਕਹਿੰਦਾ ਰਿਹਾ ਮੈਂ, ਚਿੜੀ ਦੇ ਪੰਜੇ ਜਿੱਡਾ ਦੇਸ਼ ਹੈਗਾ। ਮਤਲਬ ਤੁਸੀਂ ਲਾ ਲਓ ਵੀ ਪੰਜਾਬ, ਹਰਿਆਣਾ, ਹਿਮਾਚਲ, ਇੰਨੀਆਂ ਕੁ ਸਟੇਟਸ ਨੂੰ ਲਾ ਕੇ ਇੰਨਾ ਕੁ ਦੇਸ਼ ਹੈਗਾ ਇੰਗਲੈਂਡ, ਤੇ ਇੰਨੇ ਕੁ ਨੇ ਪੂਰੀ ਦੁਨੀਆ। ਕੈਨੇਡਾ ਕਿੱਡਾ ਵੱਡਾ ਦੇਸ਼ ਹੈ, ਇੱਥੇ ਆ ਕੇ ਰਾਜ ਕਰਕੇ। ਇੰਡੀਆ ਇੱਥੋਂ ਕਿੱਥੇ ਪਿਆ, ਉੱਥੇ ਰਾਜ ਕਰਕੇ। ਤੇ ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਪ੍ਰੋਬਲਮ ਆਈ, ਸਾਡੇ ਵਰਗਿਆਂ ਨੂੰ ਪ੍ਰੋਬਲਮ ਆਈ ਜਾਂਦੀ ਹੈ। ਤੁਹਾਨੂੰ ਪਤਾ ਜਿਹੜਾ ਭੈਣ ਹੋਰਾਂ ਨੇ ਬਿਮਾਰੀ ਦੱਸੀ ਤੇ ਕੋਈ ਜੈਟ ਲੈਗ ਕਰਕੇ, ਭੈਣੇ ਕੀ ਸੀ, ਮੈਂ ਤਾਂ ਬਿਮਾਰੀ ਭੁੱਲ ਗਿਆ ਜਿਹੜੀ ਭੈਣੇ ਜਿਹੜੀ ਮੈਨੂੰ ਬਿਮਾਰੀ ਹੋਈ ਹੋਈ ਹੈ, ਕੀ ਆ ਉਹ? Jet lag,
Jet lag.
Jet lag ਕਰਕੇ ਮੈਨੂੰ ਬਿਮਾਰੀ ਹੋਈ ਹੈ। ਮੈਨੂੰ ਸਾਨੂੰ ਚਾਰ ਪੰਜ ਦਿਨ ਹੋ ਗਏ ਯਾਰ ਆਇਆਂ ਨੂੰ। ਦਿਨੇ ਰਾਤ ਨੂੰ ਮੈਨੂੰ ਨੀਂਦ ਹੀ ਨਹੀਂ ਆਉਂਦੀ ਤੇ ਦਿਨੇ ਮੈਂ ਮਤਲਬ ਦਿਨੇ ਨੀਂਦ ਆਈ ਜਾਂਦੀ ਰਹਿੰਦੀ, ਇੰਨਾ ਪੁੱਠਾ ਹੋਇਆ ਪਿਆ ਮੈਨੂੰ।
ਮਤਲਬ ਹਜੇ ਤੱਕ ਐਕਟਿਵ ਜੇ ਨਹੀਂ ਹੋਏ ਅਸੀਂ,
ਹਜੇ ਤੱਕ ਐਕਟਿਵ ਨਹੀਂ ਹੋਇਆ। ਇਹ ਕਹਿੰਦੇ ਵੀ ਹਫਤਾ ਲੱਗਦਾ ਹੈ, ਭੈਣ ਹੋਰੀ ਦੱਸਦੇ ਸਾਨੂੰ ਵੀ, ਕਹਿੰਦੇ ਜਦੋਂ ਆਉਂਦੇ ਆ ਹਫਤਾ ਲੱਗਦਾ। ਸ਼ਾਇਦ ਤੁਹਾਡਿਆਂ ਚੋਂ ਵੀ ਬਹੁਤਿਆਂ ਨੂੰ ਹੋਈ ਹੋਵੇ ਜਦੋਂ ਤੁਸੀਂ ਇੱਥੇ ਆਏ ਹੋਵੋਗੇ ਕੈਨੇਡਾ ਪਹਿਲੀ ਵਾਰ, ਹਨ। ਨਾਲੇ ਅਸੀਂ ਹਾਂਜੀ, ਇਹ ਭੈਣ ਹੁਣੀ ਦੋ ਦੋ ਤਿੰਨ ਤਿੰਨ ਮਹੀਨੇ ਇੰਡੀਆ ਲਾ ਕੇ ਆਉਂਦੇ, ਜਦੋਂ ਉੱਥੋਂ ਆਉਂਦੇ ਆ ਕਹਿੰਦੇ ਸਾਨੂੰ ਵੀ ਇੱਕ ਹਫਤਾ ਲੱਗ ਜਾਂਦਾ ਸਹੀ ਹੋਣ ਨੂੰ।
ਕਿਉਂਕਿ ਭੈਣ ਹੋਰੀ ਇੰਡੀਆ ਵੱਧ ਟਾਈਮ ਲਾ ਕੇ ਆਉਂਦੇ ਆ ਨਾ।
ਤੇ ਅਸੀਂ ਤਾਂ ਨਾਲੇ ਇੰਗਲੈਂਡ ਤੋਂ ਆਏ ਹਾਂ, ਅਸੀਂ ਤਾਂ ਇੰਡੀਆ ਤੋਂ ਆਏ ਨਹੀਂ। ਇੰਡੀਆ ਨਾਲ ਤਾਂ ਸਾਢੇ ਬਾਰਾਂ ਘੰਟੇ ਦਾ ਫਰਕ ਹੈ, ਕਿਉਂਕਿ ਦਿਨ ਰਾਤ ਦਾ ਫਰਕ ਹੈ, ਪੁੱਠਾ ਪਾਸਾ ਹੋ ਜਾਂਦਾ ਜਮੀ। ਤੇ ਇੰਡੀਆ ਅਸੀਂ ਇੰਗਲੈਂਡ ਤੋਂ ਆਏ, ਇੰਗਲੈਂਡ ਤੋਂ ਅੱਠ ਘੰਟੇ ਦਾ ਫਰਕ ਹੈ, ਤੇ ਤਾਂ ਵੀ ਸਾਨੂੰ ਤਾਂ ਵੀ ਸਾਨੂੰ ਮਤਲਬ ਪ੍ਰੋਬਲਮ ਹੋਈ ਪਈ ਹੈਗੀ।
ਪਰ ਹੋਰ ਹਿਸਾਬ ਨਾਲ।
ਤੇ ਗੋਰਿਆਂ ਨੂੰ ਪਤਾ ਨਹੀਂ ਕਿਉਂ ਨਹੀਂ ਪ੍ਰੋਬਲਮ ਹੋਈ, ਮਤਲਬ ਉਹਨਾਂ ਟਾਈਮਾਂ 'ਚ ਪਤਾ ਨਹੀਂ ਪਾਣੀ ਵਾਲੇ ਜਹਾਜ਼ ਸੀ, ਬਾਹਲੇ ਟਾਈਮ 'ਚ ਪਹੁੰਚਦੇ ਸੀ, ਹੁਣ ਵਾਲੇ ਤਾਂ ਮਿੰਟੋ ਮਿੰਟੀ ਪਹੁੰਚ ਜਾਂਦੇ ਆ।
ਇਹ ਆ ਗਿਆ ਜੀ, ਇਹਨੂੰ ਕਹਿੰਦੇ ਆ ਸੀ ਪਲੇਨ ਫਲਾਈਟਸ ਐਂਡ ਟੂਰਸ, ਤੇ ਇਹ ਦਿੰਦੇ ਆ ਸਟਾਰਟਿੰਗ ਹੁਣ ਉਨਾਸੀ ਡਾਲਰ 'ਚ। ਯਾਰ ਕੁਝ ਵੀ ਨਹੀਂ ਹੈਗਾ, ਬਹੁਤ ਸਸਤਾ ਹੈਗਾ। ਉਨਾਸੀ ਚ ਵਨ ਵੇ, ਬਾਰਾਂ ਡੈਸਟੀਨੇਸ਼ਨ ਹੈ ਤੇ ਇੱਕ ਸੌ ਇੱਕ ਸੌ ਉਣਹੱਤਰ ਚ। ਤੇ ਇਹ ਪਲੇਨ ਹੈ, ਇਹ ਪੂਰੇ ਵੈਨਕੂਵਰ ਉੱਪਰ ਦੀ ਉੱਡਦੇ ਆ ਤੇ ਇਹਦੇ ਤੇ ਮਤਲਬ ਤੁਸੀਂ ਪੂਰਾ ਵੈਨਕੂਵਰ ਉੱਪਰਲੇ ਪਾਸਿਓਂ ਦੇਖ ਸਕਦੇ ਹੋ। ਤੁਹਾਨੂੰ ਜਹਾਜ਼ 'ਚ ਲੈ ਜਾਂਦੇ ਆ। ਕਾਫੀ ਵਧੀਆ ਚੀਜ਼ ਹੈ ਸ਼ਹਿਰ ਯਾਰ, ਸੱਚੀ ਮੈਂ ਫਿਰ ਕਹਿੰਦਾ ਬਹੁਤ ਸੋਹਣਾ ਲੱਗਿਆ ਵੈਨਕੂਵਰ, ਬਹੁਤ ਸੋਹਣਾ ਹੈਗਾ ਤੇ ਇੰਨਾ ਕੁ ਜ਼ਿਆਦਾ ਸੋਹਣਾ ਨਾ ਜੀ ਲੱਗਦਾ ਬੰਦੇ ਦਾ ਇੱਥੇ ਆ ਕੇ। ਇਹ ਲਓ ਜੀ, ਤੁਰਦੇ ਤੁਰਦੇ ਅਸੀਂ ਪਹੁੰਚ ਗਏ ਇੱਕ ਪਾਰਕ ਦੇ ਵਿੱਚ। ਇਹ ਯਾਦਗਾਰ ਬਣਾਈ ਹੈ ਕੋਮਾਗਾਟਾ ਮਾਰੂ ਦੇ ਨਾਲ ਜਿਹੜੀ ਸੰਬੰਧਿਤ ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਕੈਨੇਡੀਅਨ ਗਵਰਨਮੈਂਟ ਨੇ ਮਾਫੀ ਮੰਗੀ ਹੈ ਇਹਦੇ 'ਚ, ਤੇ ਪਰ ਗੋਰਿਆਂ ਨੇ ਹਜੇ ਤੱਕ ਨਹੀਂ ਮੰਗੀ ਵੀ ਅਸੀਂ ਤੁਹਾਡਾ ਹੀਰਾ ਕੋਹਿਨੂਰ ਚੱਕ ਲਿਆਏ। ਤੇ ਆ ਇਹਨਾਂ ਨੇ ਦੁਬਾਰਾ ਇਤਿਹਾਸ ਇੱਥੇ ਲਾਇਆ ਉੱਨੀ ਸੌ ਚੌਦਾਂ ਦਾ ਸਾਰਾ ਵੀ ਕੀ ਕੀ ਸੀਗਾ, ਕਿਵੇਂ ਹਾਂ ਮਤਲਬ ਇਹਨਾਂ ਨੂੰ ਇੱਥੋਂ ਮੋੜਿਆ ਗਿਆ।
ਵਧੀਆ ਗੱਲ ਆ ਨਾ। ਉੱਤਰ ਨੀ
ਕਿਉਂਕਿ ਜਿਹੜਾ ਕੈਨੇਡਾ ਦੇਸ਼ ਹੈ, ਇਹ ਮਨੁੱਖੀ ਹੱਕਾਂ ਦੀ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਲਾ ਦੇਸ਼ ਮੰਨਿਆ ਜਾਂਦਾ ਹੈਗਾ ਮਤਲਬ। ਤੇ ਫਿਰ ਇਹ ਹਾਂਜੀ ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਂਦੇ ਨਹੀਂ, ਮਤਲਬ ਸੁਣਦੇ ਆ।
ਇਹ ਲੋਕਾਂ ਦੀ ਆਵਾਜ਼ ਨੂੰ ਉਹ ਨੀ ਦਬਾਉਂਦੇ ਨੀ, ਸੁਣਦੇ ਆ।
ਪਰ ਇਹ ਉਹਨਾਂ ਦੇ ਪੱਖ 'ਚ ਨਹੀਂ ਸੀਗੀ ਇਹ ਚੀਜ਼, ਕਿਉਂਕਿ ਉਦੋਂ ਹਾਲਾਤ ਹੀ ਕੁਛ ਐਵੇਂ ਦੇ ਸੀਗੇ। ਤੇ ਫਿਰ ਤਾਂ ਕਰਕੇ ਮਤਲਬ ਇਹਨਾਂ ਨੇ ਮੈਨੂੰ ਲੱਗਦਾ ਮਾਫੀ ਮੰਗੀ। ਤੇ ਇੱਥੇ ਸਾਰੇ ਆਹ ਆਪਣੇ ਨਾਮ ਲਾਏ ਹੋਏ ਆ ਸਿੰਘਾਂ ਦੇ, ਜਿੰਨੇ ਨਾਮ ਸੀਗਾ ਦੇਖੋ, ਆਨੰਦ ਸਿੰਘ, ਰਾਮ ਸਿੰਘ ਤੇ ਅਚਰ ਸਿੰਘ, ਬਹਾਦਰ ਸਿੰਘ, ਕਿਸ਼ਨ ਕੌਰ, ਦਿਆਲ ਸਿੰਘ, ਸਾਰੇ ਸੰਧੂ ਸਿੰਘ, ਸੱਜਣ ਸਿੰਘ ਆ ਵਿੱਚ ਇਹਨਾਂ ਦੇ ਨਾਮ ਵੀ ਲਿਖਿਆ। ਫਰੀਦਕੋਟ ਤੋਂ ਹੁਣੇ ਸ਼ਾਇਦ ਫਰੀਦਕੋਟ ਲਿਖਿਆ ਤੇ ਉੱਪਰਲੇ ਪਾਸੇ ਲਿਖਿਆ ਸੀਗਾ, ਹੋਰ ਡਿਸਟ੍ਰਿਕਟ ਦਾ ਨਾਮ ਵੀ ਆਇਆ ਸੀਗਾ ਪਹਿਲਾਂ। ਉੱਪਰਲੇ ਪਾਸੇ ਅੰਮ੍ਰਿਤਸਰ, ਆਹ ਦੇਖੋ ਅੰਮ੍ਰਿਤਸਰ ਲਿਖਿਆ। ਤੇ ਇਦਾਂ ਕਰਕੇ ਸ਼ਾਇਦ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਹੁਣ ਇੱਥੇ ਫਿਰੋਜ਼ਪੁਰ ਆ ਗਏ। ਆ ਫਿਰੋਜ਼ਪੁਰ ਦੇ ਨੇ, ਹੁਣ ਫਿਰੋਜ਼ਪੁਰ ਆ ਗਿਆ। ਸਾਰੇ ਨਾਮ ਲੱਗੇ ਹੋਏ ਆ ਜੀ ਜਿੰਨੇ ਕੋਮਾਗਾਟਾ ਮਾਰੂ ਦੇ ਵਿੱਚ ਸੀਗੇ। ਤੇ ਗਵਰਨਮੈਂਟ ਵੱਲੋਂ ਚੰਗਾ ਉਦਮ ਹੈਗਾ, ਜੇ ਪਿੱਛੇ ਪਿਛਲੇ ਸਮੇਂ 'ਚ ਕੋਈ ਗਲਤੀਆਂ ਹੋ ਜਾਂਦੀਆਂ ਤੇ ਇੱਕ ਘੱਟੋ ਘੱਟ ਇੱਕ ਯਾਦਗਾਰ ਵਜੋਂ ਤਾਂ ਉਹਨਾਂ ਨੂੰ ਰੱਖਿਆ ਹੋਇਆ ਹੈ ਨਾ ਵੀ ਇਹ ਆਏ ਸੀਗੇ। ਤੇ ਪਿਛਲੇ ਪਾਸੇ ਇਹਦੇ ਕੁਝ ਹੈ ਨਹੀਂ, ਉਹੀ ਇੱਕੋ ਹੀ ਤਸਵੀਰ ਹੈ। ਤੇ ਬਿਲਕੁਲ ਇਹ ਜਿਹੜਾ ਸੀ ਟਰਮੀਨਲ ਤੁਹਾਨੂੰ ਪਲੇਨਸ ਵਾਲਾ ਦਿਖਾਇਆ ਸੀਗਾ, ਉਹਦੇ ਬਿਲਕੁਲ ਨੇੜੇ ਆ। ਉਹ ਸਾਹਮਣੇ ਵਾਲੇ ਪਾਸੇ ਪਲੇਨ ਉੱਥੇ ਉੱਡਦੇ ਆ ਤੇ ਇਹਦੇ ਨੇੜੇ ਆ ਸਾਰੀ ਚੀਜ਼ ਬਣੀ। ਜਿਹੜਾ ਇਹ ਜਹਾਜ਼ ਸੀ ਨਾ, ਤੇ ਇਹ ਜਾਪਾਨ ਤੋਂ ਜਿਵੇਂ ਤੁਹਾਨੂੰ ਦੱਸਿਆ ਹਾਇਰ ਕੀਤਾ ਸੀਗਾ ਤੇ ਜਾਪਾਨੀ ਜਹਾਜ਼ ਸੀਗਾ। ਤੇ ਉਸ ਤੋਂ ਬਾਅਦ ਚ ਇਹ ਇੱਥੇ ਆਇਆ ਕੈਨੇਡਾ, ਕੈਨੇਡਾ ਤੋਂ ਵਾਪਸ ਫੇਰ ਇਹਨਾਂ ਨੇ ਮਤਲਬ ਇੰਡੀਆ ਨੂੰ ਭੇਜਤਾ ਸੀਗਾ ਤੇ ਉੱਥੇ ਕਲਕੱਤੇ ਬਜਬਜ ਘਾਟ ਤੇ ਮਤਲਬ ਗੋਲੀਆਂ ਮਾਰ ਕੇ ਕਾਫੀ ਜਾਣਿਆਂ ਨੂੰ ਉਹਨਾਂ ਚੋਂ ਸ਼ਹੀਦ ਕੀਤਾ ਸੀਗਾ, ਤੇ ਬਾਕੀਆਂ ਨੂੰ ਜਿਹੜੇ ਕਾਲੇ ਪਾਣੀ ਦੀ ਸਜ਼ਾਵਾਂ ਹੋਈਆਂ ਸੀ, ਜਿਹਦੇ ਚ ਅੰਡੇਮਾਨ ਨਿਕੋਬਾਰ ਅਸੀਂ ਤੁਹਾਨੂੰ ਦਿਖਾਇਆ, ਤੇ ਉੱਥੇ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਸੀ। ਇਹਨਾਂ ਚੋਂ ਜਿਹੜੇ ਸਾਰੇ ਮੁਸਾਫਰ ਸੀਗੇ, ਸਾਰੇ ਗਦਰ ਲਹਿਰ ਨਾਲ ਸੰਬੰਧਿਤ ਨਹੀਂ ਸੀਗੇ। ਤਿੰਨ ਸੌ ਛਿਹੱਤਰ ਮੁਸਾਫਰ ਇਹਦੇ ਚ ਟੋਟਲ ਸੀ, ਤੇ ਕੁਝ ਮਤਲਬ ਇਹਨਾਂ ਦੇ ਲੱਗਿਆ ਸੀ ਇਲਜ਼ਾਮ ਲੱਗੇ ਸੀ ਵੀ ਗਦਰੀ, ਇਹਨਾਂ ਚ ਕੁਝ ਗਦਰੀ ਬਾਬੇ ਸੀਗੇ, ਵਿੱਚ ਬਜ਼ੁਰਗ, ਕੁਝ ਆਪਣੇ ਪ੍ਰਵਾਸ ਦੇ ਲਈ ਵੀ ਆਏ ਸੀ, ਆਪਣੀ ਰੋਜੀ ਰੋਟੀ ਲਈ, ਮਤਲਬ ਚੰਗੇ ਆਪਣੇ ਭਵਿੱਖ ਲਈ ਇੱਥੇ ਕੈਨੇਡਾ ਆਉਣਾ ਚਾਹੁੰਦੇ ਸੀਗੇ। ਇਹ ਇਹ ਜਹਾਜ਼ 'ਚ ਉਹ ਵੀ ਮੁਸਾਫਰ ਸੀਗੇ, ਤਾਂ ਹੀ ਕਰਕੇ ਵਿੱਚ ਬੱਚੇ, ਬਜ਼ੁਰਗ, ਮਾਤਾਵਾਂ ਹਨਾ ਸਾਰੇ ਸੀਗੇ, ਕਿਉਂਕਿ ਪ੍ਰਵਾਸ ਤਾਂ ਸਦੀਆਂ ਤੋਂ ਹੀ ਚੱਲਿਆ ਆਇਆ ਹੈਗਾ। ਤੇ ਕੈਨੇਡਾ ਵੀ ਆਪਣੇ ਅੱਜ ਕੱਲ੍ਹ ਦੇ ਨਹੀਂ ਹੈਗੇ ਕੋਈ, ਮਤਲਬ ਸੌ ਡੇਢ ਸੌ ਸਾਲ ਦੇ ਮਤਲਬ ਪੁਰਾਣੇ ਪੰਜਾਬੀ ਬੈਠੇ ਹੈਗੇ ਤੇ ਇੱਥੇ। ਸੋ ਇਹ ਇਹਦਾ ਸਾਰਾ ਸੀਗਾ, ਮਤਲਬ ਇੱਥੇ ਜਿਹੜਾ ਇਹ ਲਾਇਆ ਖਾਲਸਾ ਦੀਵਾਨ ਸੁਸਾਇਟੀ ਵੱਲੋਂ ਇਹ ਲਾਇਆ ਗਿਆ, ਤੇ ਫੰਡ ਇਹਨੂੰ ਜਿਹੜਾ ਕੀਤਾ ਉਹ ਕੈਨੇਡੀਅਨ ਗਵਰਨਮੈਂਟ ਨੇ ਕੀਤਾ ਹੈਗਾ। ਤੇ ਖਾਲਸਾ ਦੀਵਾਨ ਸੁਸਾਇਟੀ ਜਿਹੜੀ ਉਸ ਟਾਈਮ ਉਹਨਾਂ ਨੇ ਉਹਨਾਂ ਨੂੰ ਪਾਣੀ, ਰੋਟੀ ਪਾਣੀ, ਜਿੰਨੇ ਦਿਨ ਉਹ ਇੱਥੇ ਜਹਾਜ਼ ਖੜਾ ਰਿਹਾ ਉਦੋਂ, ਮਤਲਬ ਉਦੋਂ ਪਹਿਲਾਂ ਵੀ ਇੱਥੇ ਪੰਜਾਬੀ ਜਾਂ ਸਿੱਖ ਰਹਿੰਦੇ ਸੀਗੇ, ਉਹਨਾਂ ਨੇ ਉਹਨਾਂ ਨੂੰ ਮਤਲਬ ਫੂਡ ਦਿੰਦੇ ਰਹੇ, ਉਹਨੇ ਦਿਨ ਪਹੁੰਚਾਉਂਦੇ ਰਹੇ। ਪਰ ਗਵਰਨਮੈਂਟ ਨੇ ਉਹਨਾਂ ਨੂੰ ਇੱਥੇ ਉਤਰ ਨਹੀਂ ਦਿੱਤਾ ਪੋਰਟ ਤੇ ਇੱਧਰਲੇ ਪਾਸੇ, ਵੀ ਤੁਸੀਂ ਕੈਨੇਡਾ 'ਚ ਦਾਖਲ ਨਹੀਂ ਹੋਣ ਦਿੱਤਾ, ਉੱਥੇ ਰੱਖੀ ਰੱਖਿਆ। ਉਹਦਾ ਕਾਰਨ ਸਿਰਫ ਤਾਂ ਹੀ ਸੀ ਕਿਉਂਕਿ ਕੈਨੇਡਾ ਤਾਂ ਆਜ਼ਾਦ ਹੁੰਦਾ ਹੈਗਾ ਵੈਸੇ ਅਠਾਰਾਂ ਸੌ ਬਾਹਠ ਸਤਾਹਠ 'ਚ ਮੇਰੇ ਖਿਆਲ 'ਚ ਇੱਥੇ ਜੇ ਹੁੰਦਾ ਹੈਗਾ, ਪਰ ਅੱਜ ਵੀ ਇਹਨਾਂ ਸਾਰੇ ਦੇਸ਼ਾਂ 'ਚ ਕਿਤੇ ਨਾ ਕਿਤੇ ਗੋਰਿਆਂ ਦਾ, ਬ੍ਰਿਟਿਸ਼ ਦਾ ਰੂਲ ਚੱਲਦਾ ਹੀ ਚੱਲਦਾ ਹੈਗਾ, ਭਾਵੇਂ ਉਹ ਆਸਟ੍ਰੇਲੀਆ, ਭਾਵੇਂ ਨਿਊਜ਼ੀਲੈਂਡ ਹੈ, ਭਾਵੇਂ ਕੈਨੇਡਾ ਹੈ, ਜਿਹੜੇ ਜਿਹੜੇ ਅੰਗਰੇਜ਼ਾਂ ਦੇ ਥੱਲੇ ਰਹੇ ਨੇ ਉੱਥੇ ਉਹਨਾਂ ਦਾ ਰੂਲ ਚੱਲਦਾ। ਤੇ ਉਹਨਾਂ ਦੀ ਪਾਲਿਸੀ ਸੀ ਵੀ ਤੁਸੀਂ ਇਹਨਾਂ ਨੂੰ ਅੰਦਰ ਨਹੀਂ ਆਉਣ ਦੇਣਾ, ਇਸੇ ਕਰਕੇ ਬਸ ਇਹੀ ਮੇਨ ਕਾਰਨ ਸੀ ਵੀ ਉਹਨਾਂ ਨੂੰ ਇੱਥੇ ਆਉਣ ਨਹੀਂ ਦਿੱਤਾ। ਇਹ ਯਾਰ ਜਹਾਜ਼ ਆ ਕਿ ਰੋਡਵੇਜ ਦੀ ਬੱਸ ਹੈ?
ਰੋਡਵੇਜ਼ ਦੀ ਬੱਸ ਹੀ ਲੱਗਦੀ ਆ।
ਇੰਨਾ ਖੜਕਾ ਉਹੀ ਕਰਦੀ ਹੁੰਦੀ ਹੈ ਨਾ।
ਸਹੀ ਗੱਲ ਆ।
ਤੁਸੀਂ ਤਾਂ ਚੜੇ ਹੋਵੋਗੇ ਹੁਣ ਤਾਂ, ਚੱਲ ਦਸ ਪੰਦਰਾਂ ਸਾਲ ਹੋ ਗਏ, ਤੋਂ ਪਹਿਲਾਂ ਤਾਂ ਚੜੇ ਆ।
ਹਾਂ, ਬਹੁਤ ਬਿਲਕੁਲ ਚੜੇ।
ਤੇ ਆਹ ਦੇਖੋ ਇੰਨਾ ਖੜਕਾ ਆ। ਇੱਕ ਆ ਸਾਡੇ ਨਿਆਣੇ ਨਹੀਂ ਟਿਕਣ ਦਿੰਦੇ ਇਹਨਾਂ ਨੂੰ। ਨਾਲੇ ਤਾਂ ਅੱਜ ਅਸੀਂ ਗੱਡੀ ਵੱਡੀ ਲੈ ਕੇ ਦਿੱਤੀ ਹੈ, ਸਪੈਸ਼ਲ ਲੈ ਕੇ ਆਏ ਆ। ਤੇ ਪਹਿਲਾਂ ਤਾਂ ਭੈਣ ਬਿਠਾਉਂਦੇ ਨਹੀਂ ਇਹ ਚ, ਤੇ ਇਹ ਸਪੈਸ਼ਲ ਲੈ ਕੇ ਆਏ ਅੱਜ। ਤੇ ਮੈਂ ਕਿਹਾ ਵੀ ਕਹਿੰਦੇ ਤੁਰਿਆ ਨਹੀਂ ਜਾਣਾ, ਆਉਂਦੇ ਆਉਂਦੇ ਪਹਿਲਾਂ ਆਹ ਲੈ ਕੇ ਆਏ ਤੇ ਬਹਿੰਦੇ ਇਹ ਚ ਨਹੀਂ, ਫੇਰ ਨਹੀਂ ਚਲੇ ਹੈ। ਓਏ ਸ਼ਰਾਰਤੀ ਬਣ ਜਿਓ ਇੱਧਰ, ਕਿੱਦਾਂ ਟਿਕ ਜਿਆ ਕਰੋ ਯਾਰ ਤੁਸੀਂ ਕਿਸੇ ਟਾਈਮ। ਚੰਗਾ ਫਿਰ ਐਕਸ਼ਨ ਮਾਰ ਦਿਓ ਕੋਈ, ਸਾਰਿਆਂ ਨੂੰ ਦਿਖਾ ਦਿਓ। ਆਹ ਦੇਖ,
ਗੁਰਸਾਂਝ।
ਇਹ ਇੱਕ ਜਦੋਂ ਹਾਣ ਨੂੰ ਹਾਣ ਹੋਣ ਨਾ ਦੇਖੋ, ਫਿਰ ਇੱਕ ਦੂਜੇ ਦੇ ਉਹ ਕਰਦੇ ਰਹਿੰਦੇ। ਤੇਰੇ ਕੀ ਮਾਰਿਆ,
ਉਹਦੀ ਉਂਗਲਾਂ ਨਹੀਂ ਸੈੱਟ ਆ ਰਹੀ ਆ।
ਕੀ ਕਰਦਾ ਗੁਰਸਾਂਝ?
ਉਂਗਲ ਐ ਐ ਉਂਗਲਾਂ ਨਹੀਂ ਸੈੱਟ ਆ ਰਹੀਆਂ ਸੀ ਐ।
ਇਹ ਜਮਾ ਜਮਾ ਜਿਹਨੂੰ ਕਹਿੰਦੇ ਹੁੰਦੇ ਨਾ ਦੇਸੀ ਭਾਸ਼ਾ 'ਚ ਵੀ ਠਿੱਠ ਕਰਨ ਵਾਲੇ ਜਵਾਕ ਆ ਸਾਡੇ, ਇੱਲਤੀ। ਇਹਨਾਂ ਦਾ ਕਾਰਨ ਕਿਉਂ ਹੈ?
ਚਾਰ ਮਹੀਨੇ ਇੰਡੀਆ ਲਾ ਕੇ ਆਉਂਦੇ ਨੇ, ਉੱਥੋਂ ਸਿੱਖ ਕੇ ਆਉਂਦੇ ਨੇ।
ਵਨ ਟੂ ਕੀ ਕਹਿੰਦਾ? ਹਾਂ ਕੀ
One, two, three, four, five, six, eighty, eighty, ninety.
ਭਾਈ ਇਹਨੂੰ ਬੋਲਣ ਦੇ। ਹੂੰ ਹੂੰ ਅੱਸੀ ਨੱਬੇ ਸਿੱਧਾ। ਇਹ ਇੰਨੇ ਲੱਤੀ ਤਾਂ ਹੋ ਗਏ ਭੈਣ, ਚਾਰ ਚਾਰ ਮਹੀਨੇ ਲਵਾਉਂਦੇ ਇਹਨਾਂ ਨੂੰ ਇੰਡੀਆ। ਸਾਨੂੰ ਤਾਂ ਐ ਸੀ ਵੀ ਪੰਜਾਬੀ ਸਿੱਖ ਜਾਣਗੇ ਤਾਂ ਪਿੰਡ ਲੈ ਆਉਂਦੇ ਵੀ ਵੀ ਚੱਲ ਪੰਜਾਬ ਨਾਲ ਜੁੜ ਲੈਣਗੇ।
ਠੇਠ ਪੰਜਾਬੀ ਆ
ਸਾਲ 'ਚ ਤਿੰਨ ਮਹੀਨੇ ਜਾਂ ਚਾਰ ਮਹੀਨੇ ਲਾ ਕੇ ਆਉਂਦੇ ਇਹ ਪੰਜਾਬ ਤੇ, ਪਰ ਇਹ ਤਾਂ ਜਮਾ ਲੱਥ ਹੋ ਗਏ ਇਹਨਾਂ ਤਾਂ ਇੱਥੇ ਗੋਰਿਆਂ ਦੇ ਜਵਾਕ ਵੀ ਪੱਟ ਤੇ।
ਗੋਰਿਆਂ ਦੇ ਜਵਾਕ ਤਾਂ ਕੈਨੇਡਾ
ਕੀ ਕਹਿੰਦਾ ਗੋਰੇ?
ਗੋਰਿਆਂ ਦੇ ਜਵਾਕ ਤਾਂ ਕੈਨੇਡਾ 'ਚ ਵੀ ਪੱਟੇ ਹੋਏ ਨੇ। ਐਂ ਕਹਿੰਦਾ।
ਚਲੋ ਜੀ, ਹੁਣ ਨਿਕਲਣ ਲੱਗਿਆ ਜੀ ਵਾਪਸ ਅਸੀਂ ਇੱਥੋਂ। ਕੀ ਕਹਿਣਾ? ਲੈ ਕੁਛ ਹੋਰ ਪ੍ਰਵਚਨ ਕਰਨੇ ਆ ਜੀ? ਲੈ ਦੱਸੋ ਕੀ ਕਹਿੰਦੇ ਸੀਗੇ? ਚਲੋ ਵਾਹਿਗੁਰੂ।
ਵਾਹਿਗੁਰੂ।
ਮੰਮਾ, ਮੇਰੇ ਆਸਮੇ ਵਾਲੇ ਨੇ ਤਾਬੇ ਫੋਟੋ ਸੁਣ।
ਹਾਂ, ਕੀ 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 ਦੁਬਾਰਾ
ਨਾਲੇ
ਬੁੱਧਾ
ਦੁਬਾਰਾ
ਆਈਸਕ੍ਰੀਮ ਲੈ ਕੇ ਸਭ।
ਬੁੱਧਾ ਬੁੱਧਾ ਬੁੱਧਾ।
ਦੁਬਾਰਾ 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 ਬੋਲੀ, ਦੁਬਾਰਾ।
ਮੰਮਾ, ਮੇਰੇ ਆਸਮੇ ਵਾਲੇ ਨੇ ਤਾਬੇ ਫੋਟੋ ਸੁਣੇ।
ਤਾਬੇ ਤਾਬੇ ਬੋਲੇ ਨੇ, ਤਾਬੇ ਤਾਬੇ ਜਾਣਾ ਮੰਮਾ, ਤਾਬੇ
ਮੈਂ ਪੱਪੀ ਪਰ ਮੈਂ ਪੱਪੀ ਪਰ।
ਤਾਬੇ ਤਾਨੇ। ਚਲੋ ਤਾਬੇ ਚੱਲਦੇ ਆ ਫਿਰ ਹੁਣ। ਨਿਆਣੇ ਸਾਡੇ ਘਰ ਦੇ ਤੱਬ ਜਾਣਾ ਤੱਬ ਜਾਣਾ, ਤੇ ਇਹਨਾਂ ਨੂੰ ਤੱਬ ਲੈ ਕੇ ਆ ਗਏ। ਕੈਨੇਡਾ 'ਚ ਤੱਬ ਦੇਖਦੇ ਆ ਕਿਵੇਂ ਆ। ਬਾਕੀ ਤਾਂ ਸਾਰੇ ਕਿਤੇ ਤੱਬ ਖਾਧਾ ਅਸੀਂ ਤੇ ਕੈਨੇਡਾ 'ਚ ਪਹਿਲੀ ਵਾਰੀ ਖਾਵਾਂਗੇ। ਵੈਸੇ ਵਰਲਡ ਵਾਈਡ ਸਾਰੇ ਕਿਤੇ ਟੇਸਟ ਇਹਨਾਂ ਦਾ ਇੱਕੋ ਜਿਹਾ ਹੁੰਦਾ ਆ। ਆਹ ਗੱਲ ਦੇਖੋ, ਪੰਜਾਬੀ ਮੀਨੂ ਲਈ ਸਕੈਨ ਕਰੋ, ਪੰਜਾਬੀ 'ਚ ਵੀ ਮੀਨੂ ਮਿਲਦਾ। ਕਿਉਂ ਹੈ? ਕੰਪਨੀਆਂ ਨੂੰ ਲੋੜ ਪੈ ਗਈ ਜੀ, ਕਿਉਂਕਿ ਪੰਜਾਬੀ ਇੰਨੇ ਇੱਥੇ, ਕੰਪਨੀ ਆਪੇ ਦੇਣਗੀਆਂ ਜਦੋਂ ਲੋੜ ਹੈ ਚੀਜ਼ ਦੀ। ਤੇ ਵੱਡੀ ਗੱਲ, ਖਾਸ ਗੱਲ ਬੜੀ, ਪੰਜਾਬੀ ਨੇ ਯਾਰ ਬਹੁਤ ਤਰੱਕੀ ਕੀਤੀ ਹੈ ਸੱਚੀ। ਇਹ ਪੰਜਾਬੀਆਂ ਦੇ ਕਰਕੇ ਹੈ ਸਾਰੇ, ਮਤਲਬ ਇੰਨੇ ਪੰਜਾਬੀ ਆ ਇੱਥੇ ਰਹਿੰਦੇ ਤੇ ਪੂਰੇ ਕੈਨੇਡਾ ਦੇ ਵਿੱਚ, ਇਸੇ ਕਰਕੇ ਲੈਂਗੁਏਜ ਮਤਲਬ ਇੱਥੇ ਹੋ ਗਈ। ਕਿੱਦਾਂ ਦੇਖ, ਹੈਪੀ ਆ? ਹੈਪੀ ਆ? ਦੱਸ ਤਾਂ ਦੇ ਕਿੱਦਾਂ ਗੁਰਫਤਿਹ? ਦੰਦੀਆਂ ਵੱਢਣ ਦੇ ਲੱਗੇ ਪਏ ਆ। ਇਹ ਸੀ ਜੀ ਆਪਣਾ ਅੱਜ ਦਾ ਵਲੌਗ ਵੈਨਕੂਵਰ ਦਾ, ਜਿਹ 'ਚ ਤੁਹਾਨੂੰ ਮੇਨ ਆਲਾ ਦੁਆਲਾ ਦਿਖਾਉਣਾ ਸੀਗਾ ਇਸ ਸ਼ਹਿਰ ਦਾ, ਜਿਹੜੀ ਸਭ ਤੋਂ ਵੱਧ ਜਿਵੇਂ ਤੁਹਾਨੂੰ ਦੱਸਿਆ ਅਟਰੈਕਟਿਵ ਪਲੇਸ ਹੈ, ਹਨਾ। ਤੇ ਬਾਕੀ ਹੁਣ ਤੁਹਾਨੂੰ ਘੁਮਾਉਂਦੇ ਰਵਾਂਗੇ ਹੋਰ ਵੈਨਕੂਵਰ ਤੋਂ, ਮਤਲਬ ਇੱਕ ਦੋ ਵਲੌਗ ਹੋਰ ਪਾਵਾਂਗੇ, ਹਜੇ ਨਹੀਂ, ਠਹਿਰ ਕੇ ਵਿੱਚੋਂ ਦੀ ਕਦੇ ਫੇਰ ਆਵਾਂਗੇ। ਤੇ ਕੱਲ ਫਿਲਹਾਲ ਅਸੀਂ ਜਾਣਾ ਇੱਥੋਂ ਦੇ ਜਿਹੜੇ ਫਾਰਮਿੰਗ ਦੇਖਣ, ਜਿਹੜੇ ਬਜ਼ੁਰਗ ਆਪਣੇ ਬੈਰੀ ਤੋੜਦੇ ਆ, ਬੇਰੀ ਕਹਿੰਦੇ ਆ, ਹਨਾ, ਤੇ ਉਹ ਕਿਵੇਂ ਡਾਲਰ ਕਮਾਉਂਦੇ ਆ ਖੇਤਾਂ 'ਚ, ਉਹ ਚੀਜ਼ਾਂ ਅਸੀਂ ਕੱਲ ਨੂੰ ਦੇਖ ਕੇ ਆਉਣੀਆਂ। ਤੇ ਉਡੀਕ ਕਰਿਓ ਤੁਸੀਂ ਨਵੇਂ ਵਲੌਗ ਦੀ। ਹਰੇਕ ਪੱਖ ਜਿਵੇਂ ਤੁਹਾਨੂੰ ਦੱਸਿਆ ਕੈਨੇਡਾ ਦਾ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਉਹ ਵੀ ਪਹਿਲਾਂ ਸੁਣਦੇ ਹੁੰਦੇ ਸੀ ਕਿ ਬਜ਼ੁਰਗ ਖੇਤਾਂ ਜਾਂਦੇ ਆ, ਬਾਲਟੀਆਂ ਲੈ ਕੇ ਆ ਐਦਾਂ ਤੋੜਦੇ ਹਨਾ, ਉਹ ਦਿਖਾਵਾਂਗੇ ਹੁਣ ਕੱਲ ਦੇ ਵਲੌਗ 'ਚ। ਮਿਲਦੇ ਆ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਕੈਨੇਡਾ ਤੋਂ।
ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।
ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।